ਅਸਲਾਮੁ ਅਲੈਕੁਮ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਗੱਲ ਕਰਾਂਗੇ ਕਿ ਇੱਕ ਸਿੱਖ ਸਰਦਾਰ ਦੇ ਘਰ ਬੇਟੀ ਪੈਦਾ ਹੋਈ ਏ ਤੇ ਉਹ ਉਹਦਾ ਦੂਸਰਾ ਜਨਮ ਸੀ। ਇਹ ਗੱਲਾਂ ਸੁਣਨ ਤੋਂ ਬਾਅਦ ਬਹੁਤ ਜ਼ਿਆਦਾ ਹੈਰਾਨਗੀ ਹੁੰਦੀ ਏ ਕਿ ਉਹਦਾ ਦੂਸਰਾ ਜਨਮ, ਉਹ ਵੀ ਸਿੱਖ ਸਰਦਾਰ ਵੱਲੇ। ਅੱਜ ਇਸੇ ਹਵਾਲੇ ਨਾਲ ਵੀਡੀਓ ਹੈ ਤੇ ਵੀਡੀਓ ਦੇਖ ਲੈਂਦੇ ਆ, ਫੇਰ ਕਰਦੇ ਆ ਇਸ ਤੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਸਭ ਤੋਂ ਪਹਿਲੇ ਮਿਲਦੀ ਰਹੇ। ਚਲਿਏ ਵੀਡੀਓ ਸ਼ੁਰੂ ਕਰਦੇ ਹਾਂ ਜੀ। ਇੱਕ, ਦੋ, ਤਿੰਨ।
ਇਹ ਜੋ ਘੜੀ ਮੇਰੇ ਹੱਥ 'ਚ ਹੈ, ਇਹ ਕੋਈ ਕੁੜੀ ਪਿਛਲੇ ਜਨਮ 'ਚ ਰੱਖਦੀ ਹੈ। ਉਸ ਤੋਂ ਬਾਅਦ ਕੁੜੀ ਦਾ ਦੁਬਾਰਾ ਜਨਮ ਹੁੰਦਾ ਹੈ ਅਤੇ ਦੁਬਾਰਾ ਜਨਮ ਦੇ ਵਿੱਚ ਉਸ ਘਰੇ ਜਾ ਕੇ ਕੁੜੀ ਹੈ ਜਿਹੜੀ ਇਸ ਘੜੀ ਨੂੰ ਚੱਕਦੀ ਹੈ। ਵੈਸੇ ਤੁਸੀਂ ਕਹੋਗੇ ਕਿ ਯਕੀਨ ਕਰਨ ਵਾਲੀ ਗੱਲ ਨਹੀਂ, ਪਰ ਕਰਨਾ ਪਊਗਾ ਯਕੀਨ। ਕਿਉਂ ਕਰਨਾ ਪਊਗਾ? ਕਿਉਂਕਿ ਸਬੂਤ ਹੀ ਕੁਝ ਐਸੇ ਕੁੜੀ ਨੇ ਪੇਸ਼ ਕਰੇ ਕਿ ਅ, ਪੂਰਾ ਪਿੰਡ ਇਸ ਗੱਲ ਨੂੰ ਮੰਨਦਾ ਹੈ। ਕੁਝ ਕੁ ਲੋਕ ਇਹਨਾਂ ਗੱਲਾਂ ਦੇ ਉੱਪਰ ਸਵਾਲ ਵੀ ਚੱਕਦੇ ਨੇ, ਉਹਨਾਂ ਦੀ ਗੱਲ ਵੀ ਬਾਈ ਹੋਰਾਂ ਨਾਲ ਕਰਾਂਗੇ। ਅ, ਇੱਕ ਕੁੜੀ ਹੈ ਜਿਸ ਦੀ ਕਿ ਪਿਛਲੇ ਜਨਮ ਦੀ ਸਟੋਰੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਵਾਇਰਲ ਹੋ ਰਹੀ ਹੈ। ਕੁਝ ਕੁ ਲੋਕ ਕਿੰਤੂ ਪਰੰਤੂ ਵੀ ਕਰ ਰਹੇ ਨੇ। ਇਹ ਬੱਚੀ ਬੈਠੀ ਹੈ ਮੇਰੇ ਨਾਲ, ਇਹਨਾਂ ਦੇ ਫਾਦਰ ਸਾਹਿਬ ਬੈਠੇ ਨੇ, ਸੰਧੂ ਸਾਹਿਬ। ਅਤੇ ਇਹ ਜਿਹੜੀ ਕ- ਘੜੀ ਹੈ, ਇਸ ਦਾ ਮੈਂ ਜ਼ਿਕਰ ਅੱਗੇ ਕਰੂੰਗਾ, ਪਰ ਤੁਹਾਨੂੰ ਦੱਸਤਾ ਹੈ ਕਿ ਇਹ ਕੁੜੀ ਹੈ ਜਿਹੜੀ ਘੜੀ ਪਿਛਲੇ ਜਨਮ 'ਚ ਆਪਦੇ ਘਰੇ ਇਸ ਨੇ ਰੱਖੀ ਤੇ ਉਦੋਂ ਦੁਬਾਰੇ ਜਨਮ ਹੁੰਦਾ ਫਿਰ ਜਾ ਕੇ ਉਸੇ ਘਰੇ ਚੱਕੀ। ਤਾਂ ਆਹ ਲੈ ਪੁੱਤ ਘੜੀ ਪਹਿਲਾਂ ਤਾਂ। ਤੇ ਇਸ ਬੱਚੀ ਦੀ ਸਟੋਰੀ ਤੁਸੀਂ ਨੇ ਸੋਸ਼ਲ ਮੀਡੀਆ ਦੇ ਉੱਪਰ ਦੇਖ ਹੀ ਲਈ ਹੋਣੀ। ਬਾਈ ਜੀ, ਤੁਹਾਡਾ ਨਾਮ ਕਿਹੜਾ ਤੇ ਪਿੰਡ ਕਿਹੜਾ?
ਵੀਰੇ, ਮੇਰਾ ਨਾਮ ਤਰਨਜੀਤਪਾਲ ਸਿੰਘ ਸੰਧੂ ਹੈ। ਸਾਡਾ ਪਿੰਡ ਫਤਿਹਗੜ੍ਹ ਪੰਜਗਰੀਆਂ, ਮਲੇਰਕੋਟਲਾ ਬਰਨਾਲਾ ਰੋਡ ਤੇ ਪੈਂਦਾ ਗਾ। ਸੰਗਰੂਰ ਦਾ ਲਾਸਟ ਪਿੰਡ ਆ ਸਾਡਾ। ਡਿਸਟ੍ਰਿਕਟ ਸਾਡੀ ਸੰਗਰੂਰ ਆ।
ਅੱਛਾ ਬਾਈ।
ਤਹਿਸੀਲ ਸਾਡੀ ਧੂਰੀ ਆ। ਸਾਨੂੰ ਲਾਗੇ ਸ਼ਹਿਰ ਮਲੇਰਕੋਟਲਾ, ਸ਼ੇਰਪੁਰ ਇਹ ਪੈਂਦੇ ਆ ਜੀ।
ਇਹ ਪੈਂਦੇ ਨੇ। ਤੇ ਜਿਵੇਂ ਤੁਸੀਂ ਨੇ ਦੇਖਿਆ ਕਿ ਕੁੜੀ ਹੈ ਜਿਹੜੀ ਇਹ ਦੱਸਦੀ ਹੈ ਪਿਛਲੇ ਜਨਮ ਦੀਆਂ ਗੱਲਾਂ ਕਿ ਮੈਂ ਅਲਾਲ ਪਿੰਡ ਪੈਂਦਾ, ਨਾਲ ਹੀ ਅਲਾਲਾਂ ਕਹਿ ਦਿੰਦੇ ਆ, ਸੰਗਰੂਰ 'ਚ ਹੀ ਪੈਂਦਾ। ਤੇ ਇਹ ਕੁੜੀ ਦੱਸਦੀ ਹੈ ਕਿ ਮੇਰਾ ਜਨਮ ਉੱਥੇ ਹੋਇਆ ਸੀ, ਪਹਿਲਾਂ ਬੱਸ ਥੱਲੇ ਆ ਕੇ ਮਰ ਗਈ ਸੀ। ਕੁਝ ਕੁ ਲੋਕਾਂ ਨੇ ਨਾ ਕਿੰਤੂ ਪਰੰਤੂ ਵੀ ਕਰੀ। ਬਾਈ, ਪਹਿਲਾਂ ਤਾਂ ਮੈਂ ਚਾਹੂੰਗਾ ਕਿ ਇਸ ਬੱਚੀ ਦੇ ਮੂੰਹੋਂ ਮੈਂ ਥੋੜ੍ਹੀ ਸੁਣ ਲਾਂ ਗੱਲਬਾਤ, ਲੋਕਾਂ ਨਾਲ ਸਾਂਝੀ ਕਰ ਲਾਂ, ਉਸ ਤੋਂ ਬਾਅਦ ਆਪਾਂ ਅਗਲੀ ਗੱਲਬਾਤ ਅ, ਗੱਲ ਹੈ ਜਿਹੜੀ ਉਸ ਤੋਂ ਬਾਅਦ ਵਧਾਂਗੇ। ਅ, ਪੁੱਤਰ, ਤੁਹਾਡਾ ਨਾਮ ਕੀ ਹੈ?
ਗੁਰਜੋਤ ਕੌਰ।
ਗੁਰਜੋਤ ਕੌਰ। ਤੇ ਇਹ ਜਦੋਂ ਪਿਛਲਾ ਜਨਮ ਸੀ ਉਦੋਂ ਨਾਮ ਕੀ ਸੀ?
ਸੁਮਨਦੀਪ ਕੌਰ।
ਸੁਮਨਦੀਪ ਕੌਰ। ਅੱਛਾ, ਕਹਿੰਦੇ ਨੇ ਵੀ ਤੁਹਾਨੂੰ ਅ, ਤੁਹਾਨੂੰ ਪਿਛਲੇ ਜਨਮ ਦੀਆਂ ਜਿਹੜੀਆਂ ਗੱਲਾਂ ਨੇ ਯਾਦ ਨੇ, ਸੱਚੀਓ ਯਾਦ ਨੇ?
ਹਾਂਜੀ।
ਕੁਝ ਕੁ ਲੋਕ ਕਹਿੰਦੇ ਨੇ ਕੁੜੀ ਝੂਠ ਬੋਲਦੀ ਆ।
ਨਹੀਂ ਜੀ।
ਯਾਦ ਨੇ ਸੱਚੀਓ?
ਹਾਂਜੀ।
ਯਾਦ ਨੇ। ਤੇ ਅ, ਉਸ ਘਰੇ ਤੁਹਾਡੀ ਕਦੋਂ ਤੁਸੀਂ ਅ, ਜਾਣੀ ਕਿ ਕਿੰਨੀ ਉਮਰ ਸੀ ਜਦੋਂ ਅ, ਤੁਹਾਡੀ ਬੱਸ ਥੱਲੇ ਆਏ ਤੁਸੀਂ?
ਸਤਾਰਾਂ ਅਠਾਰਾਂ ਸਾਲ।
ਹੋਇਆ ਕੀ ਸੀ ਉਸ ਉਸ ਦਿਨ ਦੀ ਸਾਰੀ ਘਟਨਾ ਦੱਸੋ।
ਜਦੋਂ ਮੇਰੀ ਕਾਪੀ ਡਿੱਗ ਗਈ ਸੀ, ਜਦੋਂ ਉਹ ਚੱਕਣ ਲੱਗੀ ਉਦੋਂ ਸੈਂਡਲ ਲੈ ਗਏ, ਜਦੋਂ ਸੈਂਡਲ ਪਾਉਣ ਲੱਗੀ ਉੱਤੋਂ ਦੀ ਬੱਸ ਲੰਘ ਗਈ।
ਹੂੰ ਕਿੱਥੇ ਜਾ ਰਹੇ ਸੀ ਤੁਸੀਂ?
ਸਕੂਲ ਨੂੰ।
ਸਕੂਲ ਨੂੰ ਜਾ ਰਹੇ ਸੀ ਤੁਸੀਂ। ਅੱਛਾ, ਉਸ ਤੋਂ ਬਾਅਦ ਡੈਥ ਹੋ ਜਾਂਦੀ, ਉਸ ਤੋਂ ਬਾਅਦ ਕੁਛ ਅੱਗੇ ਯਾਦ ਆ ਵੀ ਕਦੋਂ ਡੈਥ ਹੁੰਦੀ ਹੈ, ਫਿਰ ਕੀ ਹੋ- ਉਸ ਤੋਂ ਬਾਅਦ ਕੀ ਹੋਇਆ?
ਨਹੀਂ, ਉਦੋਂ ਮੈਨੂੰ ਕਾਲਾ ਧੁੰਦਲਾ ਧੁੰਦਲਾ ਦੀਂਦਾ ਹੁੰਦਾ ਸੀ, ਮੈਂ ਉੱਥੇ ਫਿਰੀ ਜਾਂਦੀ ਸੀ ਉਹ ਕਾਲੇ ਧੁੰਦਲੇ ਜਿਹੇ 'ਚ।
ਅੱਛਾ, ਤੇ ਬਾਈ ਜੀ, ਇਸ ਬੱਚੀ ਦਾ ਜਨਮ ਤੁਹਾਡੇ ਘਰੇ ਕਦੋਂ ਹੁੰਦਾ?
ਸਾਡੇ ਜੀ ਦੋ ਹਜ਼ਾਰ ਅੱਠ ਸੌ ਹੈ ਜੀ।
ਦੋ ਹਜ਼ਾਰ ਅੱਠ ਦੇ ਵਿੱਚ ਜਨਮ ਹੁੰਦਾ?
ਅੱਠ ਦੇ ਨਾ? ਹਾਂ, ਦੋ ਹਜ਼ਾਰ ਅੱਠ ਦਾ ਹੀ ਹੈ ਜੀ।
ਦੋ ਹਜ਼ਾਰ ਅੱਠ ਦੇ ਵਿੱਚ ਜਨਮ ਹੁੰਦਾ। ਅੱਛਾ ਬਾਈ ਸੰਧੂ ਵੀਰੇ, ਕਦੋਂ ਜਨਮ ਹੁੰਦਾ ਇਸ ਗੁੜੀਆ ਦਾ, ਉਦੋਂ ਅ, ਕੀ ਲੱਗਿਆ, ਕਦੋਂ ਤੁਹਾਨੂੰ ਪਤਾ ਲੱਗਿਆ ਕਿ ਯਾਰ ਇਹ ਜਿਹੜੀ ਕੁੜੀ ਹੈ ਇਹਨੂੰ ਪਿਛਲੇ ਜਨਮ ਦੀਆਂ ਗੱਲਾਂ ਯਾਦ?
ਮੇਰੇ ਪਤਾ ਗੱਲ ਕਿ ਇਹ ਚਲਾਕ ਤਾਂ ਪਹਿਲੇ ਦਿਨ ਤੋਂ ਹੀ ਬਹੁਤ ਜ਼ਿਆਦਾ ਸੀ।
ਹੂੰ
ਜਦੋਂ ਮੇਰੇ ਕੋਲ ਨਾ ਇੱਕ ਪਹਿਲਾਂ ਮਰੂਤੀ ਕਾਰ ਹੁੰਦੀ ਸੀ, ਉਹਦੀ ਕੋਈ ਪ੍ਰੋਬਲਮ ਆ ਗਈ, ਉਹਨੂੰ ਧੱਕਾ ਲਾਉਣਾ ਪੈਂਦਾ ਸੀ ਸਵੇਰੇ ਸਵੇਰੇ ਪਹਿਲੇ ਟਾਈਮ ਇੱਕ ਵਾਰ।
ਹੂੰ ਹੂੰ
ਜਦੋਂ ਨਾ ਮੈਂ ਗੱਡੀ 'ਚ ਬੈਠਣ ਲਈ ਤਿਆਰ ਹੋਣਾ, ਇਹ ਛੋਟੀ ਜਿਹੀ ਸੀ, ਰੁੜ ਕੇ ਉਹਦੇ ਮਗਰ ਆ ਖੜਿਆ ਕਰੇ।
ਅੱਛਾ ਬਾਈ।
ਕਾਰ ਦੇ।
ਹੂੰ
ਮੇਰਾ ਡੈਡੀ ਇਹ ਕਹੀ ਜਾ ਕਰੋ ਇਹ ਮਰ ਜੂ, ਐਂ ਕਰ ਜੂ ਭਾਈ, ਇਹਨੂੰ ਚੱਕ ਕੇ ਪਰਾਂ ਕਰ। ਜਿਹਨੇ ਫਿਰ ਉਸ ਤੋਂ ਬਾਅਦ ਇਹ ਹੌਲੀ ਹੌਲੀ ਜਦੋਂ ਵੱਡੀ ਹੁੰਦੀ ਗਈ, ਇਹਨੇ ਢਾਈ ਤਿੰਨ ਸਾਲ ਦੀ ਉਮਰ ਜਾ ਕੇ ਥੋੜ੍ਹਾ ਥੋੜ੍ਹਾ ਬੋਲਣ ਲੱਗ ਗਈ।
ਹੂੰ
ਇਹ ਮੇਰੇ ਡੈਡੀ ਦੀ ਬਾਂਹ ਫੜ ਕੇ ਬਾਹਰ ਲੈ ਗਈ ਖਿੱਚ ਕੇ, ਕਹਿੰਦੀ ਵੀ ਮੇਰਾ ਪਿੰਡ ਇੱਧਰ ਆ ਲਾਲਾ। ਉਹ ਉਹ ਕਹਿੰਦਾ ਨਹੀਂ ਪੁੱਤ, ਤੇਰਾ ਪਿੰਡ ਇੱਧਰ ਨਹੀਂ, ਆਪਣਾ ਪਿੰਡ ਤਾਂ ਇੱਧਰ ਹੈਗਾ।
ਅੱਛਾ। ਹੂੰ
ਕਹਿੰਦੀ ਨਹੀਂ ਇੱਧਰ ਆ, ਮੇਰੇ ਪਿੰਡ ਕੋਲ ਦੀ ਰੇਲ ਗੱਡੀ ਜਾਂਦੀ ਹੈਗੀ।
ਇਹ ਪਹਿਲਾ ਚਾਂਸ ਸੀ ਕੁੜੀ ਦਾ?
ਹਾਂ, ਪਹਿਲਾ ਜਾਣ ਸੀ।
ਹੂੰ
ਫਿਰ ਮੇਰੇ ਡੈਡੀ ਨੇ ਮੇਰੇ ਮਾਤਾ ਨਾਲ ਦੱਸਿਆ ਵੀ ਇਹ ਐਂ ਕਹਿੰਦੀ ਆ, ਤੇ ਮੇਰੀ ਮਾਤਾ ਨੇ ਬਿਆਨ ਗੋਲੀ ਕਰਤੀ।
ਹੂੰ
ਮੈਨੂੰ ਤਾਂ ਕਿਉਂ, ਮੈਂ ਤਾਂ ਸਵੇਰੇ ਨਿਕਲ ਜਾਂਦੀ, ਸ਼ਾਮ ਨੂੰ ਮੁੜਦਾ ਹੀ ਨਹੀਂ ਰਹੇ।
ਹੂੰ
ਮੈਨੂੰ ਵੀ ਜ਼ਿਆਦਾ ਉਹ ਗੱਲਾਂ ਕਰਦੇ, ਮੈਂ ਕਿਹਾ ਚਲੋ ਊਈਂ ਕੀ ਕਹਿੰਦਾ ਸੁਪਨਾ ਆਇਆ ਹੁੰਦਾ, ਮੈਂ ਵੀ ਗੱਲ ਨੂੰ ਟਾਲਤੀ ਸੀ।
ਹੂੰ
ਉਸ ਤੋਂ ਬਾਅਦ ਮੈਂ, ਮੇਰੀ ਮਿਸਿਜ, ਮੇਰੇ ਦੋ ਬੱਚੇ ਹੋਰ, ਇੱਕ ਇਹ, ਅਸੀਂ ਪੰਜੇ ਜਣੇ। ਮੇਰੇ ਕੋਲ ਇੱਕ ਸੈਂਟ ਗੱਡੀ ਸੀ, ਮੈਂ ਜਾ ਰਿਹਾ ਸੀ ਰਸਤੇ 'ਚ ਅਤੇ ਉੱਥੇ ਫਾਟਕ ਲਾਗੇ ਰੇਲਵੇ ਕਰਾਸਿੰਗ 'ਤੇ, ਉੱਥੇ ਰੇ ਖੜ੍ਹ ਗਏ ਅਤੇ ਉੱਧਰ ਰੇਲ ਆ ਗਈ।
ਹੂੰ
ਇਹ ਬੈਠੀ ਬੈਠੀ ਬੋਲਦੀ ਆ ਪਿੱਛੇ, ਕਹਿੰਦੀ ਡੈਡੀ ਇਹਦੇ ਵਿੱਚ ਐਂ ਹੁੰਦੀਆਂ ਨੇ ਉਹ ਬੈਠਣ ਵਾਲੀਆਂ ਸੀਟਾਂ, ਉਹਨੂੰ ਐਂ ਤਾਹਾਂ ਕਰ ਦੋ ਪੈ ਜਾਂਦਾ ਬੰਦਾ, ਐਂ ਥੱਲੇ ਕਰ ਲਓ ਬੰਦਾ ਬਹਿ ਜਾਂਦਾ ਗਾ।
ਹੂੰ ਟ੍ਰੇਨ ਜਾ ਰਹੀ ਸੀ, ਟ੍ਰੇਨ ਨੂੰ ਦੇਖ ਕੇ ਬੋਲਦੀ ਹੈ।
ਹਾਂ, ਟ੍ਰੇਨ ਨੂੰ ਦੇਖ ਕੇ ਦੱਸਣ ਲੱਗ ਗਈ ਮੈਨੂੰ।
ਹੂੰ
ਮੈਂ ਕਿਹਾ ਵੀ ਤੈਨੂੰ ਕਿਵੇਂ ਪਤਾ ਇਹ ਗੱਲ ਦਾ?
ਹੂੰ
ਕਹਿੰਦੀ ਮੈਂ ਮੇਰੇ ਡੈਡੀ ਨਾਲ ਜਾਂਦੀ ਹੁੰਦੀ ਸੀ। ਮੈਂ ਕਿਹਾ ਮੈਂ ਤੈਨੂੰ ਕਦੋਂ ਲੈ ਕੇ ਆਇਆ? ਕਹਿੰਦੀ ਤੂੰ ਨਹੀਂ, ਦੂਜਾ ਡੈਡੀ, ਉੱਧਰਲਾ ਡੈਡੀ।
ਅੱਛਾ, ਤੁਸੀਂ ਹੈਰਾਨ ਹੋ ਗਏ ਹੋਵੋਗੇ ਵੀ ਇਹ। ਹੂੰ
ਹਾਂ, ਮੈਂ ਕਿਹਾ ਵੀ ਤੇਰਾ ਕਿੱਥੇ? ਕਹਿੰਦੀ ਲਾਲਾਂ ਵਾਲਾ ਡੈਡੀ ਮੇਰਾ, ਮੈਂ ਉਹਦੇ ਨਾਲ ਜਾਂਦੀ ਹੁੰਦੀ ਟ੍ਰੇਨ 'ਚ। ਕਿਉਂ ਜਿਹੜਾ ਉਹ ਇਹਦਾ ਡੈਡੀ ਆ ਲਾਲਾਂ ਵਾਲਾ, ਉਹ ਨਾ ਆਰਜੀ ਤੌਰ 'ਤੇ ਰੇਲਵੇ ਵਾਲਿਆਂ ਨਾਲ ਕੰਮ ਕਰਦਾ ਹੁੰਦਾ ਸੀ। ਕਿਉਂ ਉੱਥੇ ਰੇਲਵੇ ਸਟੇਸ਼ਨ ਹੈਗਾ, ਉੱਥੇ ਉਹਦੀ ਮਿੱਤਰਤਾ ਹੈਗੀ ਬੰਦੇ ਦੀ, ਉਹਨਾਂ ਨਾਲ ਕੰਮ ਕਰਦਾ ਸੀ।
ਅੱਛਾ ਜੀ।
ਚਲੋ ਫਿਰ ਮੈਂ ਮੇਰੀ ਮਾਤਾ ਨੂੰ ਆ ਕੇ ਦੱਸਿਆ, ਮੈਂ ਕਿਹਾ ਬੀਬੀ ਇਹ ਐਂ ਕਹਿੰਦੀ, ਕਹਿੰਦੀ ਉਹ ਤਾਂ ਬਹੁਤ ਟਾਈਮ ਦੀ ਕਹਿੰਦੀ ਹੈਗੀ।
ਹੂੰ
ਮੈਂ ਕਿਹਾ ਵੀ ਚਲੋ ਠੀਕ ਆ। ਫਿਰ ਉਸ ਤੋਂ ਬਾਅਦ ਅਸੀਂ ਪਾਠ ਪ੍ਰਕਾਸ਼ ਕਰਾਉਂਦੇ ਹੁੰਦੇ ਸੀ ਘਰੇ, ਹੁਣ ਵੀ ਅਸੀਂ ਕਰਾਉਂਦੇ ਹਾਂ, ਸਾਡੇ ਸਿਹਤ ਨੂੰ ਭੋਗ ਪੈ ਹਟਿਆ ਹਟੇਗਾ।
ਹੂੰ ਹੂੰ
ਅਤੇ ਮੇਰੀ ਸਾਡੇ ਜਿਹੜੇ ਕਿਹੜਾ ਪਾਠੀ ਆਇਆ ਸੀ ਗ੍ਰੰਥੀ, ਸਾਡੇ ਪਿੰਡ ਗੁਰਦੁਆਰਾ ਸਾਹਿਬ 'ਚ ਲੱਗਿਆ ਸੀ, ਉਹ ਸੇਵਾ ਕਰਦਾ ਸੀ, ਉਹ ਅਲਾਣਾ ਪਿੰਡ ਦਾ ਸੀ।
ਹੂੰ
ਸਾਡੀ ਮਾਤਾ ਨੇ ਉਹਦੇ ਨਾਲ ਗੱਲ ਦੱਸੀ ਵੀ ਬਾਬਾ ਜੀ ਸਾਡੇ ਘਰੇ ਕੁੜੀ ਆ ਇੱਕ, ਜਨਮ ਹੋਇਆ ਦਾ, ਵੱਡੇ ਦੀ ਕੁੜੀ ਆ, ਮੈਨੂੰ ਵੱਡਾ ਕਹਿੰਦੇ ਨੇ, ਵੀ ਵੱਡੇ ਦੀ ਕੁੜੀ ਹੈਗੀ, ਵੀ ਉਹ ਕਹਿੰਦੀ ਮੇਰਾ ਪਿੰਡ ਅਲਾਣਾ ਗਾ, ਵੀ ਮੈਂ ਮਰ ਗਈ ਸੀ ਉੱਥੇ, ਐਕਸੀਡੈਂਟ ਹੋ ਗਿਆ ਸੀ ਮੇਰਾ।
ਹੂੰ ਹੂੰ ਹੂੰ
ਉਹਨੇ ਜਾ ਕੇ ਪਿੰਡ ਉੱਥੇ ਅਨਾਉਂਸਮੈਂਟ ਕਰਾਈ ਵੀ ਆਪਣੇ ਪਿੰਡੋਂ ਕੋਈ ਕੁੜੀ ਦਾ ਡੈਥ ਹੋਈ ਹੈਗੀ, ਵੀ ਉਹਦਾ ਪੰਜ ਗ੍ਰਹਿ ਜਨਮ ਹੋਇਆ, ਵੀ ਜੇ ਕਿਸੇ ਦੀ ਹੈਗੀ ਆ ਤਾਂ ਉੱਥੇ ਜਾ ਕੇ ਪਤਾ ਕਰ ਸਕਦੇ ਹੋ।
ਹੂੰ ਹੂੰ
ਉਸ ਤੋਂ ਬਾਅਦ ਇਹਦਾ ਡੈਡੀ ਅਤੇ ਇੱਕ ਉੱਥੇ ਰੇਲਵੇ ਕਰਾਸਿੰਗ 'ਤੇ ਲੱਗਿਆ ਹੋਇਆ ਬੰਦਾ, ਉਹ ਦੋ ਜਣੇ ਇੱਥੇ ਆਏ ਆਪਣੇ ਘਰੇ।
ਹੂੰ
ਉਹਨਾਂ ਕੋਲ ਫੋਟੋ ਸੀ, ਮੈਂ ਉਸ ਦਿਨ ਮੈਂ ਘਰੇ ਸੀ ਕੁਦਰਤੀ, ਉਹਨਾਂ ਕੋਲ ਫੋਟੋਆਂ ਸੀ ਇਹਦੀ ਅੱਠਵੀਂ ਕਲਾਸ ਵਾਲੀਆਂ, ਨੌਵੀਂ ਵਾਲੀਆਂ, ਦਸਵੀਂ ਵਾਲੀਆਂ, ਕਾਫੀ ਫੋਟੋਆਂ ਸੀ ਉਹਨਾਂ ਕੋਲ, ਕਈ ਗਰੁੱਪ ਫੋਟੋਆਂ ਲਈ ਫਿਰਦੇ ਸੀ।
ਹੂੰ ਹੂੰ ਹੂੰ
ਅਤੇ ਉਹ ਜਦੋਂ ਆਏ, ਇਹ ਜਦੋਂ ਉਹ ਬੰਦਾ ਆ ਗਿਆ, ਇਹ ਕਹਿੰਦੀ ਮੇਰਾ ਡੈਡੀ ਆ ਗਿਆ।
ਹੂੰ
ਮੈਂ ਕਿਹਾ ਕਿਹੜਾ ਤੇਰਾ ਡੈਡੀ? ਕਹਿੰਦੀ ਉਹ ਆ।
ਅੱਛਾ।
ਉਹ ਇਹਦਾ ਡੈਡੀ ਇਹਨੂੰ ਦੇਖ ਕੇ ਰੋਣ ਲੱਗ ਗਿਆ।
ਅੱਛਾ।
ਵੀ ਰੋਣਾ ਹੀ ਆ। ਉਹ ਚਲੋ ਉਹ ਦੂਜੇ ਬੰਦੇ ਨੇ ਉਹਨੂੰ ਘੂਰਤਾ ਗੁੱਸੇ 'ਚ, ਕਹਿੰਦਾ ਚੁੱਪ ਕਰ, ਕਹਿੰਦਾ ਹੋ ਨਾ ਕਰ, ਕਹਿੰਦਾ ਆਪਾਂ ਮੈਂ ਆਪ ਹੀ ਪੁੱਛੂੰ।
ਹੂੰ ਹੂੰ
ਉਹ ਕਹਿੰਦਾ ਚਲੋ ਠੀਕ ਆ, ਪੁੱਛੀ ਗਏ। ਉਹਨੇ ਚਲੋ ਅਸੀਂ ਬਿਠਾ ਲਿਆ, ਚਾਹ ਪਾਣੀ ਰੱਖਿਆ ਸੀ, ਇਹ ਉਹਨਾਂ ਭੱਜ ਕੇ ਉਹਦੇ ਕੋਲ ਵਗ ਗਈ ਆਪਣੇ ਆਪਣੇ ਡੈਡੀ ਕੋਲੇ।
ਉਹਦੇ ਬਾਪ ਲਵੇ।
ਚਲੋ ਬੈਠੇ, ਉਸ ਤੋਂ ਬਾਅਦ ਉਹ ਬੰਦਾ ਜਿਹੜਾ ਦੂਜਾ ਰੇਲਵੇ ਕ੍ਰਾਸਿੰਗ ਵਾਲਾ ਸੀ, ਮੁਲਾਜ਼ਮ ਸੀ, ਉਹ ਇਹਨੂੰ ਫੋਟੋਆਂ ਦਿਖਾਉਣ ਲੱਗ ਗਿਆ।
ਅੱਛਾ ਬਈ।
ਕਹਿੰਦਾ ਕੁੜੀ ਤੇਰਾ ਨਾਂ ਕੀ ਆ? ਕਹਿੰਦਾ ਮੇਰੇ ਨਾਂ ਸੋਮਾ। ਉਹਦਾ ਸੁਮਨਦੀਪ ਨਾਂ ਸੀ, ਇਹਨੂੰ ਸੋਮਾ ਕਹਿੰਦੇ ਸੀ।
ਹੂੰ ਹੂੰ ਹੂੰ
ਕਹਿੰਦੀ ਤੂੰ ਸੋਮਾ? ਕਹਿੰਦੀ ਹਾਂ। ਕਹਿੰਦੀ ਤੂੰ, ਮੈਂ ਕਹਿੰਦੀ ਇਹ ਮੇਰਾ ਡੈਡੀ ਆ, ਮੇਰੇ ਮਰ ਗਈ ਸੀ, ਮੈਂ ਫੇਰ ਇੱਥੇ ਆ ਗਈ।
ਹੂੰ
ਕਹਿੰਦੀ ਤੇਰੀ ਆਜ ਤੂੰ ਫੋਟੋ ਸਿਆਣੀ? ਕਹਿੰਦੀ ਹਾਂ। ਇਹਨੇ ਅੱਠਵੀਂ ਕਲਾਸ ਦੀ ਫੋਟੋ ਵੀ ਸਿਆਣੀ, ਹੀੜੀ ਕੇ ਪੜ੍ਹਦੀ ਸੀ ਇਹ,
ਹੂੰ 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 ਠੀਕ ਹੈ।
ਹੀੜੀ ਕੇ, ਤੇ ਅੱਠਵੀਂ ਕਲਾਸ ਦੀ ਫੋਟੋ ਵੀ ਪਹਿਚਾਣੀ, ਤੇ ਫਿਰ ਇਹਨੇ ਨੌਵੀਂ ਦੀ ਵੀ ਫੋਟੋਆਂ ਸਿਆਣੀਆਂ, ਫਿਰ ਦਸਵੀਂ ਦੀ ਕਲਾਸ ਦੀਆਂ ਫੋਟੋ ਸਿਆਣੀਆਂ।
ਹੂੰ ਹੂੰ ਅੱਛਾ।
ਹਾਂਜੀ, ਕਿਉਂ ਇਹ ਨੌਵੀਂ ਤੇ ਦਸਵੀਂ ਲਾਲਾ ਸਕੂਲ 'ਚ ਕਰਦੀ ਸੀ ਇਹ ਮੂਲ ਵਾਲਾ, ਮੂਲ ਵਾਲ ਇਹਦੀਆਂ ਫੋਟੋਆਂ ਸੀ।
ਮੂਲ ਵਾਲੇ।
ਫਿਰ ਇਹਨੇ ਆਹ ਦੋ ਫੋਟੋਆਂ, ਇੱਕ ਫੋਟੋ ਆ ਜਿਹੜੀ ਗਰੁੱਪ ਫੋਟੋ ਹੈਗੀ ਆਹ, ਇਹ ਉਹ ਫੋਟੋਆਂ 'ਚ ਰੱਖ ਲਈ ਸੀ ਇਹਨੇ ਆਹ।
ਹੂੰ ਹੂੰ ਅੱਛਾ, ਆਹ ਫੋਟੋ ਫੋਟੋ ਵੀ ਮੈਂ ਦਿਖਾ ਦਿੰਦਾ ਤੁਹਾਨੂੰ ਥੋੜੀ ਜਿਹੀ।
ਇਹ ਫੋਟੋ।
ਇਹ ਆ ਬੇਟਾ ਹੱਥ ਲਾ ਕੇ ਦੱਸਿਓ ਕਿਹੜੀ ਫੋਟੋ
ਗਿਆ ਸੀ ਮੈਂ ਦੂਸਰੇ ਨੰਬਰ ਤੇ।
ਇਹ। ਇਹ ਕਹਿੰਦੇ ਨੇ ਗੁੜੀਆ ਜਦੋਂ ਪਹਿਲੇ ਜਨਮ ਦੇ ਵਿੱਚ ਸੀ ਤਾਂ ਆਹ ਕਿਹੜੀ ਕੁੜੀ ਹੈ, ਇਹ ਇਹਨਾਂ ਦਾ ਪਹਿਲਾ ਜਨਮ ਹੈ। ਤੇ ਅਗਰ ਆਪਾਂ ਉਹ ਇੱਕ ਹੋਰ ਫੋਟੋ ਆ ਪੁੱਤ ਤੁਹਾਡੇ ਲਵੇ, ਤੇ ਇੱਕ ਇਹ ਫੋਟੋ ਆ ਜਿਹੜੀ ਇਹ ਇਸ ਗੁੜੀਆ ਦੀ ਜਿਹੜੀ ਪਿਛਲੇ ਜਨਮ ਦੀ ਫੋਟੋ ਹੈ। ਤੇ ਉਸ ਤੋਂ ਬਾਅਦ ਭਾਜੀ ਫਿਰ ਅੱਗੇ ਕੀ ਹੁੰਦਾ?
ਫਿਰ ਜੀ ਉਹ ਉਹ ਜਦੋਂ ਬੰਦੇ ਆ ਕੇ ਮੁੜ ਗਏ, ਉਹਨੂੰ ਸਾਰਾ ਉਹਨਾਂ ਆਪਣੀ ਪੂਰੀ ਤਸੱਲੀ ਕੀਤੀ, ਉਹਨੂੰ ਯਕੀਨ ਹੋ ਗਿਆ ਵੀ ਬਾਕੀ ਸਾਡੀ ਕੁੜੀ ਆ ਇਹ।
ਅੱਛਾ।
ਚਲੋ ਇਹਦਾ ਡੈਡੀ ਕਾਫੀ ਰੋਇਆ ਇੱਥੇ, ਤੇ ਉਸ ਤੋਂ ਬਾਅਦ ਉਹ ਚੱਲ ਗਏ ਪਿੰਡ ਨੂੰ ਜੀ।
ਹੂੰ
ਇਹ ਮੈਨੂੰ ਕਹਿੰਦੇ ਵੀ ਅਸੀਂ ਮਿਲ ਕੇ ਜਾਣਾ ਇੱਥੇ ਆ ਕੇ ਅਸੀਂ। ਮੇਰਾ ਡੈਡੀ ਕਹਿੰਦਾ ਵੀ ਆ ਜਾਓ, ਕਹਿੰਦਾ ਕੋਈ ਗੱਲ ਨਹੀਂ।
ਹੂੰ
ਉਹ ਇੱਥੇ ਜੀ ਦੋ ਤਿੰਨ ਗੱਡੀਆਂ ਭਰ ਕੇ ਆ ਗਏ। ਸਾਡੇ ਸਾਡੇ ਪਿੰਡੋਂ ਇੱਕ ਸਾਡੀ ਇੱਕ ਭੂਆ ਲੱਗਦੀ ਆ, ਉਹ ਮਾਨਕੀ ਵਿਆਹੀ ਵੀ ਆ, ਉਹਨਾਂ ਦੀ ਗੁੱਡੀ ਇੱਕ ਉੱਥੇ ਲਾਲਾ ਪਿੰਡ ਵਿਆਹੀ ਵੀ ਆ।
ਹੂੰ ਹੂੰ
ਉਹਨਾਂ ਨੇ ਉੱਥੇ ਗੱਲ ਚੱਲਦੀ ਚੱਲਦੀ ਪਿੰਡ 'ਚ ਰੌਲਾ ਪੈ ਗਿਆ ਵੀ ਹਾਂ ਵੀ ਇਹਨਾਂ ਦੀ ਕੁੜੀ ਜਿਹੜੀ ਜ- ਮਰੀ ਸੀ ਇੱਥੇ ਬੱਸ ਨਾਲ, ਇਹ ਜਦੋਂ ਸਕੂਲ ਜਾਂਦੀ ਸੀ ਉਦੋਂ ਇਹਦੇ ਉੱਪਰ ਦੀ ਧੂਰੀ ਦੀ ਬੱਸ ਲੰਘੀ ਸੀ ਜੀ, ਉਹ ਲੇਟ ਸੀ।
ਹੂੰ ਹੂੰ
ਜਿੱਥੇ ਇਹਦਾ ਐਕਸੀਡੈਂਟ ਹੋਇਆ ਉੱਥੇ ਜਾ ਕੇ ਦੇਖਦੇ ਤਾਂ ਥੋੜ੍ਹਾ ਜਿਹਾ ਵਲ ਪੈਂਦਾ ਗਾ ਸੜਕ ਦੇ ਵਿੱਚ, ਜਿੱਥੇ ਇਹਦੀ ਸੈਂਡਲ ਲਿਆ ਸੀ।
ਅੱਛਾ। ਹੂੰ
ਤੇ ਉਹ ਬੱਸ ਵਾਲਾ ਕਿਤੇ ਰੱਬ ਜਾਣੇ ਕਿਵੇਂ ਜਿਹਦੀ ਮੌਤ ਹੋਣੀ ਸੀ, ਤੇ ਉਹ ਕਦੇ ਹੋਰ ਪਾਸੇ ਦੇਖਣ ਲੱਗ ਗਏ, ਬੱਸ ਦੇ ਥੱਲੇ ਆ ਗਈ। ਉਹ ਪਤਾ ਲੱਗ ਜਦੋਂ ਉਹ ਕਹਿੰਦੇ ਵੀ ਪੰਜ ਗਰਾਈਆਂ ਗਏ, ਉਹ ਕਹਿੰਦੇ ਹੁਣ ਕਿਹੜਾ ਜਾਊ, ਲੋਕ ਡਰਦੇ ਨੇ ਵਾਲੇ ਕਿਸੇ ਦੇ ਘਰ ਜਾ ਕੇ ਆਪਾਂ ਕਿਵੇਂ ਕਹਾਂਗੇ।
ਹੂੰ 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 ਹੂੰ
ਉਹ ਜਦੋਂ ਪਤਾ ਲਿਆ ਕਹਿੰਦੇ ਵੀ ਅਸੀਂ ਕੂਕੇ ਵੱਜਦੇ ਹਾਂ, ਉਹ ਕਹਿੰਦੇ ਵੀ ਕੂਕੇ ਦੇ ਘਰੇ ਆ ਗਈ। ਉਹ ਜਿਹੜੀ ਸਾਡੇ ਭੂਆ ਦੀ ਕੁੜੀ ਆ ਉੱਥੇ ਵਿਆਹੀ ਵੀ, ਉਹ ਕਹਿੰਦੀ ਉਹ ਤਾਂ ਮੇਰੇ ਮਾਮੇ ਦਾ ਘਰ ਹੈਗਾ।
ਹੂੰ ਅੱਛਾ।
ਉਹ ਚਲੋ ਨਾਲ ਲੈ ਕੇ ਇੱਥੇ ਦੋ ਤਿੰਨ ਦੋ ਪਤਾ ਤਿੰਨ ਗੱਡੀਆਂ ਭਰ ਕੇ ਆ ਗਏ ਜਿੱਥੇ।
ਹੂੰ
ਚਲੋ ਬਹੁਤ ਜ਼ਿਆਦਾ ਉਹ ਫਰੂਟ ਵਗੈਰਾ ਲੈ ਕੇ ਆਏ ਇਹਦੀ ਖਾਤਰ।
ਹੂੰ
ਤੇ ਉਹ ਤੋਂ ਬਾਅਦ ਉਹ ਆ ਕੇ ਸਾਰੀਆਂ ਬੁੜੀਆਂ ਬਹਿ ਗਈਆਂ, ਪੰਦਰਾਂ ਵੀਹ ਜਣੇ ਸੀ ਉਹ, ਬੁੜੀਆਂ ਬੰਦੇ ਕਾਫੀ। ਇਹਨੇ ਕੱਲਾ ਕੱਲਾ ਬੰਦਾ ਸਿਆਣ ਲਿਆ, ਆਹ ਮੇਰੀ ਚਾ ਪੂਰਾ ਇਕੱਠ ਕਰਕੇ ਆਏ ਜੀ।
ਮਤਲਬ ਇਕੱਠ ਕਰਕੇ ਆਏ ਉਹ ਕਦੋਂ ਪਿੰਡੋਂ ਆਏ?
ਹਾਂਜੀ ਹਾਂ, ਇਹਨੇ ਕੱਲਾ ਕੱਲਾ ਬੰਦਾ ਸਿਆਣ ਲਿਆ, ਆਹ ਮੇਰੀ ਚਾਚੀ ਆ, ਮੇਰੀ ਤਾਈ ਆ, ਆਹ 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 ਮੇਰੀਆਂ ਦੋ ਭਾਬੀਆਂ ਨੇ, ਇੱਕ ਕਹਿੰਦੀ ਮੇਰੀ ਕੱਚੀ ਭਾਬੀ ਭਾਬੀ, ਇੱਕ ਮੇਰੀ ਪੱਕੀ ਭਾਬੀ ਆ।
ਅੱਛਾ, ਬਿਨਾਂ ਕਿਸੇ ਦੇ ਦੱਸੇ ਕੁੜੀ ਨੇ ਕੱਲੇ ਕੱਲੇ ਦੀ ਬਾਂਹ ਫੜ ਲਈ।
ਕਿਸੇ ਕਿਸੇ ਨੇ ਦੱਸਿਆ ਜੀ। ਜਿਹਨੀ ਜਿਹਨੂੰ ਪੱਕੀ ਭਾਬੀ ਕਹਿੰਦੇ ਸੀ, ਉਹ ਜਿਹੜੀ ਉਹ ਕੁੜੀ ਆ ਉਹਦੇ ਘਰ ਵਾਲਾ ਜਿਹੜਾ ਉਹ ਅਕਾਲੀ ਦਲ ਦਾ ਯੂਥ ਦਾ ਆਗੂ ਆ, ਵਧੀਆ ਮੁੰਡਾ, ਵਧੀਆ ਉਹਦੀ ਪਹਿਚਾਣ ਆ ਗਈ।
ਹਾਂ
ਉਹਨੂੰ ਉਹਦੀ ਘਰ ਵਾਲੀ ਨੂੰ ਇਹ ਪੱਕੀ ਭਾਬੀ ਕਹਿੰਦੀ। ਜਦੋਂ ਇਹਨੇ ਪੱਕੀ ਭਾਬੀ ਕਿਹਾ, ਇਹ ਮੇਰੇ ਡੈਡੀ ਦੀ ਗੁ- ਬੁੱਕਲ 'ਚ ਬੈਠੀ ਸੀ, ਉਹਨਾਂ ਨੇ ਚੱਕ ਕੇ ਆਪਦੀ ਬੁੱਕਲ 'ਚ ਲੈ ਲਿਆ।
ਯਕ- ਯਕੀਨ ਹੋ ਗਿਆ ਉਹਨਾਂ ਨੂੰ ਵੀ ਕੁੜੀ ਸੱਚ ਬੋਲ ਰਹੀ ਆ।
ਉਹਨੂੰ ਹਾਂ ਵੀ ਵਾਕਈ ਮਿਲ ਗਿਆ। ਚਲੋ ਜੀ, ਫਿਰ ਉਹ ਕਹਿਣ ਲੱਗੀ, ਕਹਿੰਦੀ ਇਹ ਉਹਨੂੰ ਉਹ ਇਹ ਉਹਨੂੰ ਕਹਿੰਦੀ ਕਹਿੰਦੀ ਭਾਬੀ ਮੇਰਾ ਡੋਲੂ, ਮੈਂ ਤੁਹਾਡੇ ਘਰੇ ਡੋਲੂ ਰੱਖ ਕੇ ਗਈ ਸੀ ਉੱਥੇ ਜਾਂਦੀ ਹੋਈ, ਸੋਮਵਾਰ ਦਾ ਦਿਨ ਸੀ।
ਜਿਸ ਦਿਨ ਮੌਤ ਹੁੰਦੀ ਹੈ ਇਹਦੀ।
ਹਾਂ, ਜਿਸ ਦਿਨ ਮੌਤ। ਉਹ ਕਹਿੰਦੀ ਵੀ ਭਾਬੀ ਮੇਰਾ ਡੋਲੂ ਕਿੱਥੇ ਆ? ਉਹ ਕਹਿੰਦੀ ਵੀ ਤੇਰੇ ਡੋਲੂ ਤੇਰੀ ਮੰਮੀ ਲੈ ਗਈ ਤੇਰੀ।
ਹੂੰ
ਚਲੋ ਜੀ, ਉਹ ਬੈਠੇ ਰਹੇ। ਫਿਰ ਉਸ ਤੋਂ ਬਾਅਦ ਲੋਕਾਂ ਦਾ ਆਉਣਾ ਜਾਣਾ ਲੱਗ ਗਿਆ ਕਾਫੀ।
ਹੂੰ
ਇਹਨਾਂ ਦੇ ਪਿੰਡੋਂ ਮਿਸਤਰੀ ਸੀ, ਉਹ ਵੀ ਇੱਥੇ ਆਇਆ। ਉਹਨੇ ਆ ਕੇ ਕਿਹਾ, ਕਹਿੰਦਾ ਪੁੱਤ ਤੂੰ ਮੈਨੂੰ ਜਾਣਦੀ ਆ? ਕਹਿੰਦੀ ਹਾਂ।
ਹੂੰ
ਕਹਿੰਦਾ ਤੁਸੀਂ ਸਾਡੇ ਘਰੇ ਰਹਿੰਦੇ ਹੁੰਦੇ ਸੀ। ਇਹ ਕਹਿੰਦੀ ਫਿਰ ਅਸੀਂ ਤੁਹਾਡਾ ਕੰਮ ਵੀ ਕਰਦੇ ਹੁੰਦੇ ਸੀ।
ਇਹਨੇ ਉਹਨਾਂ ਨੂੰ ਕਿਹਾ।
ਉਹਨੂੰ ਕਹਿੰਦੀ।
ਹਾਂ
ਚਲੋ ਜੀ, ਉਹ ਰੋ ਪਿਆ ਵਿਚਾਰਾ, ਭਾਵੁਕ ਹੁੰਦਾ ਅਗਲਾ ਕਹਿੰਦਾ ਜਦੋਂ ਵੀ ਇੰਨੇ ਟਾਈਮ ਬਾਅਦ ਕੁੜੀ ਮਿਲੀ ਹੈ ਜੀ।
ਹਾਂ ਹੂੰ
ਉਸ ਤੋਂ ਬਾਅਦ ਉਹ ਬਾਗੇ। ਉਸ ਤੋਂ ਬਾਅਦ ਮੈਂ- ਮੈਨੂੰ ਕਹਿੰਦੇ ਵੀ ਉਹਨੂੰ ਇੱਥੇ ਲੈ ਕੇ ਆਈ। ਚਲੋ ਮੈਂ ਇਹਨੂੰ ਜਦੋਂ ਇੱਥੋਂ ਲਿਜਾਣ ਲਈ ਮੋਟਰਸਾਈਕਲ
ਵੀ ਕ- ਉਹਨਾਂ ਦੇ ਘਰੇ ਬੁਲਾਇਆ ਤੁਹਾਨੂੰ ਵੀ ਘਰੇ ਲੈ ਕੇ ਆਈ ਸਾਡੇ, ਕਿੱਥੇ ਦਾ ਜਨਮ ਸੀ ਪਹਿਲਾਂ?
ਹਾਂ ਵੀ ਉਹ ਹਾਂ, ਅਲਾਣਾ ਪਿੰਡ ਵੀ ਲੈ ਕੇ ਆਈ।
ਹਾਂ
ਇਹ ਤਿੰਨ ਸਾਢੇ ਤਿੰਨ ਸਾਲ ਕੁ ਦੀ ਸੀ ਇੰਨੀ ਕੁ ਬਸ ਉਹ, ਜਾਣੀ ਕਿ ਸਾਲ ਕੁ ਦੇ ਅੰਦਰ ਅੰਦਰ ਇਹ ਸਾਰਾ ਕੁਝ ਵਾਪਰਿਆ ਜੀ।
ਹਾਂ ਹਾਂ
ਤੇ ਮੈਂ ਇਹਨੂੰ ਜਦੋਂ ਲੈ ਕੇ ਗਿਆ ਇੱਥੋਂ, ਤੇ ਜਦੋਂ ਸ਼ੇਰਪੁਰ ਵਿੱਚ ਦੀ ਲੰਘਣ ਲੱਗੇ, ਸਾਡਾ ਕਸਬਾ ਪੈਂਦਾ ਸ਼ੇਰਪੁਰ ਛੋਟਾ ਜਿਹਾ, ਇਹ ਮੈਨੂੰ ਕਹਿੰਦੀ ਵੀ ਕੇਲੇ ਲੈ ਲੈ।
ਹਾਂ ਅੱਛਾ।
ਮੈਂ ਵੀ ਕੇਲੇ ਤਾਂ ਹੀ ਕਰਨੇ ਨੇ।
ਹਾਂ
ਕਹਿੰਦੀ ਮੇਰੇ ਵੀਰੇ ਨੂੰ ਪਸੰਦ ਬਹੁਤ ਨੇ, ਜਿਹੜਾ ਉਹਦਾ ਉੱਧਰਲਾ ਭਰਾ ਹੈਗਾ, ਉਹਦੇ ਵਾਸਤੇ ਕੇਲੇ।
ਅੱਛਾ, ਉਹਦੇ ਵਾਸਤੇ ਮੰਗ ਕੇ
ਉਹ ਬੰਦਾ ਵਾਕਈ ਕੇਲਿਆਂ ਦਾ ਸ਼ੌਕੀਨ ਹੈਗਾ ਜੀ, ਕੇਲੇ ਖਾਣ ਦੇ ਬਹੁਤ ਸ਼ੌਕੀਨ ਆ ਉਹ ਮੁੰਡਾ, ਉੱਦਾਂ ਵੀ ਸਿਹਤ ਪੱਖੋਂ ਵੀ ਠੀਕ ਹੈਗਾ।
ਹਾਂ ਹਾਂ ਹਾਂ
ਤੇ ਮੈਂ ਕੇਲੇ ਲੈ ਲਏ, ਮੈਂ ਮੂਲੋ ਵਾਲਾ ਰੋ- ਰਾਹ ਦੇ ਉੱਪਰ ਜਾ ਕੇ ਇਹਨੂੰ ਤਾਰਤਾ ਮੋਟਰਸਾਈਕਲ ਤੋਂ।
ਹਾਂ ਅੱਛਾ।
ਮੈਂ ਕਿਹਾ ਵੀ ਲੈ, ਮੈਂ ਤੇਰਾ ਘਰ ਨਹੀਂ ਜਾਣਦਾ, ਜਿੱਥੇ ਤੇਰਾ ਘਰ ਆ ਤੂੰ ਉੱਥੇ ਚੱਲ ਜਾ।
ਹਾਂ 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 ਹਾਂ
ਇਹ ਜੀ ਮੇਰੇ ਮੂਹਰੇ ਮੂਹਰੇ ਤੁਰ ਕੇ ਚੱਲ ਗਈ।
ਹਾਂ
ਇਹ ਮੈਂ ਮੋਟਰਸਾਈਕਲ ਰੋੜ ਕੇ ਇਹਦੇ ਮਗਰ ਮਗਰ ਤੁਰਿਆ, ਕਿਉਂ ਛੋਟੀ ਸੀ, ਤਿੰਨ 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 ਸਾਢੇ ਤਿੰਨ ਸਾਲ ਦੇ ਕਰੀਬ ਦੇ ਮਸਾਂ ਸੀ ਇਹ।
ਹਾਂ ਹਾਂ ਹਾਂ
ਮੈਂ ਇਹਦੇ ਮਗਰ ਮਗਰ ਗਈ ਗਿਆ ਜੀ, ਇਹ ਆਪਦੇ ਘਰੇ ਜਾ ਵੜੀ।
ਹਾਂ
ਇਹਨੇ ਜਾ ਕੇ ਆਪਦੀ ਮਾਂ ਨੂੰ ਜੱਫੀ ਪਾ ਲਈ ਜੀ।
ਅੱਛਾ।
ਉਹ ਕਹਿੰਦੀ ਕੌਣ ਆ? ਕਹਿੰਦੀ ਮੈਂ ਸੋਮਾ। ਕਹਿੰਦੀ ਮੇਰੀ ਸੋਮਾ ਤਾਂ ਮਰ ਗਈ। ਉਹ ਕਹਿੰਦੀ ਨਹੀਂ, ਉਦੋਂ ਮੈਂ ਮਰ ਗਈ ਸੀ, ਹੁਣ ਮੈਂ ਉੱਥੇ ਆਂਗੀ, ਮੈਂ ਮੇਰੇ ਡੈਡੀ ਨਾਲ ਆਈ ਆਂਗੀ।
ਹਾਂ
ਚਲੋ ਜੀ, ਉਹ ਰੋਣ ਲੱਗ ਗਈ। ਉਦੋਂ ਬਾਅਦ ਜੀ ਹੌਲੀ ਹੌਲੀ ਇਕੱਠ ਹੋਣ ਲੱਗ ਗਿਆ। ਜਿਸ ਦਿਨ ਅਸੀਂ ਗਏ ਸੀ, ਉਸ ਦਿਨ ਗੋਬਿੰਦ ਸਿੰਘ ਲੌਂਗੋਵਾਲ ਜਿਮਨੀ ਚੋਣ ਜਿੱਤੇ ਸੀ ਧੂਰੀ ਤੋਂ।
ਹਾਂ ਅੱਛਾ।
ਬਹੁਤ ਜ਼ਿਆਦਾ ਉੱਥੇ ਇਕੱਠ ਸੀ।
ਹੂੰ
ਇਹਨਾਂ ਦੇ ਘਰ ਜਾਣੀ ਕਿ ਉੱਥੇ ਛੋਟਾ ਜਿਹਾ ਪਿੰਡ ਆ, ਉੱਥੇ ਢਾਈ ਤਿੰਨ ਸੌ ਬੰਦਾ, ਬੁੜੀਆਂ, ਬੱਚੇ ਬਹੁਤ ਇਕੱਠੇ ਹੋ ਗਏ ਸੀ ਜੀ।
ਹੂੰ
ਇਹਨੇ ਫਿਰ ਉੱਥੇ ਆਪਦੀ ਮਾਂ ਨੂੰ ਕਿਹਾ, ਕਹਿੰਦਾ ਵੀ ਮੇਰੀ ਘੜੀ ਕਿੱਥੇ ਆ ਗਈ?
ਆਹੀ ਘੜੀ ਕਿਹੜੀ ਮੈਂ ਦਿਖਾ ਰਿਹਾ ਸੀ।
ਆ ਆ ਆਹ ਘੜੀ ਹੈ ਜੀ।
ਅੱਛਾ।
ਇਹ ਕਹਿੰਦੀ ਮੇਰੀ ਘੜੀ ਕਿੱਥੇ ਆ? ਉਹ ਕਹਿੰਦੀ ਜਿੱਥੇ ਤੂੰ ਘੜੀ ਰੱਖੀ ਆ, ਤੇਰੀ ਘੜੀ ਉੱਥੇ ਹੀ ਪਈ ਆ।
ਹਾਂ ਹਾਂ ਹਾਂ
ਇਹ ਕਹਿੰਦੀ ਕਿੱਥੇ ਰੱਖੀ ਆ? ਕਹਿੰਦੀ ਉਹ ਫੋਟੋ ਤੇ ਪਈ ਆ ਬਰਾਬਰ। ਮੇਰੇ ਸਾਹਮਣੇ ਦੀ ਗੱਲ ਆ ਜੀ। ਇਹਨੇ ਤਾਂ ਹੱਥ ਕੀਤਾ, ਉਹਦੇ ਉਹਨਾਂ ਦੀ ਅਲਮਾਰੀ ਬਣਾਈ ਸੀ ਦੀਵਾਰ ਦੇ ਵਿੱਚ, ਜਿਹੜੀ ਅਲਮਾਰੀ ਹੁੰਦੀ ਆ, ਉਹਦੇ ਉੱਪਰ ਇੱਟਾਂ ਦੇ ਉੱਪਰ ਜਿਹੜੀ ਬਣੇ ਹੁੰਦੇ ਥੋੜ੍ਹਾ ਜਿਹਾ ਵੱਧ ਰਿਹਾ, ਉਹਦੇ ਉੱਪਰ ਫੋਟੋ ਪਈ ਸੀ।
ਹਾਂ ਹਾਂ
ਫੋਟੋ ਦੇ ਮਗਰ ਘੜੀ ਪਈ ਸੀ। ਜਦੋਂ ਘੜੀ ਚੱਕੀ, ਇਹਦੇ ਉੱਪਰ ਗਰਦ ਗੁਰਦ ਜੰਮੀ ਪਈ ਸੀ, ਘੜੀ ਖੜੀ ਸੀ ਬਿਲਕੁਲ, ਇਹ ਪੂਰੀ ਫੁੱਲ ਗਰਦ ਜੰਮੀ। ਚਲੋ ਇਹਨੇ ਝਾੜਤਾ ਉਹ ਘੜੀ ਕੁੜੀ ਝਾੜੀ। ਫਿਰ ਇਹਨਾਂ ਨੂੰ ਸੂਟ ਮੰਗਿਆ, ਕਹਿੰਦੀ ਮੇਰਾ ਕਾਲਾ ਸੂਟ ਕਿੱਥੇ ਆ?
ਹੂੰ
ਉਹ ਕਹਿੰਦੇ ਵੀ ਤੇਰੇ ਕੱਪੜੇ ਤਾਂ ਸਾਰੇ ਅਸੀਂ ਫੂਕਤੇ।
ਅੱਛਾ।
ਚਲੋ ਹੁੰਦਾ ਹੀ ਅਗਲੇ ਨੂੰ ਵੀ ਯਾਦ ਤੋਂ ਜਾਂ ਵੀ ਕੁੜੀ ਕਿਉਂ ਇਹ ਇਸ ਤੋਂ ਪਹਿਲਾਂ ਤਾਂ ਇੱਕ ਭਰਾ ਮਰ ਗਿਆ ਸੀ।
ਹੁੰਦੀ ਆ ਆਪਾਂ ਨਹੀਂ ਕਈ ਵਾਰੀ। ਹਾਂ। ਅੱਛਾ ਜੀ।
ਇਹ ਦੋ ਭਰਾ ਇੱਕ ਭੈਣ ਸੀ।
ਹਾਂ
ਪਹਿਲਾਂ ਭਰਾ ਮਰ ਗਿਆ, ਫਿਰ ਇਹ ਇਹਦੀ ਡੈਥ ਹੋ ਗਈ, ਭੈਣ ਮਰ ਗਈ, ਫਿਰ ਇੱਕੋ ਹੀ ਮੁੰਡਾ ਰਹਿ ਗਿਆ। ਹੁਣ ਜਿਹੜੇ ਪੁਰਾਣੇ ਕੱਪੜੇ ਸੀ ਉਹ ਇਹਨਾਂ ਨੇ ਫੂਕਤੇ।
ਹੂੰ
ਉਦੋਂ ਬਾਅਦ ਜੀ ਜਿਨ੍ਹਾਂ ਦੇ ਘਰੇ ਟਿਊਸ਼ਨ ਪੜ੍ਹਦੀ ਸੀ, ਉਹਨਾਂ ਦੇ ਘਰੇ ਵੀ ਗਈ ਆ ਜੀ।
ਹੂੰ ਹੂੰ
ਉਹਨੂੰ ਕਿਹਾ, ਕਹਿੰਦੀ ਆਹ ਆਹ। ਫਿਰ ਕਹਿੰਦੇ ਉਹ ਦੱਸਦੇ ਨੇ, ਕਹਿੰਦੇ ਵੀ ਇਹ ਟਿਊਸ਼ਨ ਪੜ੍ਹਾਉਣ ਵਾਲੇ ਨੇ ਇਹਨੂੰ ਹਟਾਤਾ ਸੀ ਉੱਥੋਂ।
ਅੱਛਾ।
ਕਹਿੰਦੇ ਇਹ ਉਹਨੂੰ ਦੱਸਣ ਲੱਗ ਜਾ ਕਰੇ ਵੀ ਐਂ ਨਹੀਂ ਤੂੰ ਇੱਕਣ ਕਰ। ਪਹਿਲਾਂ ਵੀ ਹੁਸ਼ਿਆਰ ਪਹਿਲਾਂ ਹੀ ਪੜ੍ਹਨ ਨੂੰ ਹੁਸ਼ਿਆਰ ਸੀ ਜੀ।
ਹੁਸ਼ਿ- ਹੁਸ਼ਿਆਰ ਤੇ ਉੱਥੇ ਵੀ। ਹਾਂ
ਚਲੋ ਜੀ, ਇਹਨੇ ਉਹਨਾਂ ਦੇ ਘਰੇ ਵੀ ਗਈ, ਇਹ ਆਪਦੀ ਸਹੇਲੀ ਦੇ ਘਰੇ ਵੀ ਗਈ।
ਹਾਂ
ਇਹਦੀ ਇਹਨੇ ਸਹੇਲੀ ਦਾ ਜਾ ਕੇ ਕਿਹਾ, ਕਹਿੰਦੀ ਮੇਰੀ ਚੁੰਨੀ ਕਿੱਥੇ ਆ?
ਹਾਂ।
ਉਹ ਕਿਉਂ ਇਹਨੇ ਆਪਦੀ ਸਹੇਲੀ ਨਾਲ ਚੁੰਨੀ ਵਟਾਈ ਸੀ ਕਿਸੇ ਨਾਲ।
ਅੱਛਾ, ਕਿਵੇਂ ਬੰਦੇ ਪੱਗ ਵਟਾ ਲੈਂਦੇ ਨੇ।
ਹਾਂ ਹਾਂ, ਉਹ ਇਹ ਇੱਕ ਇਹਦੀ ਫੋਟੋ ਵੀ ਹੈਗੀ ਇਹਦੇ ਵਿੱਚ, ਉਹ ਕੁੜੀ ਨਾਲ ਚੁੰਨੀ ਵਟਾਈ ਸੀ।
ਹਾਂ। ਹੂੰ।
ਇਹਨੇ ਉੱਥੇ ਜਾ ਕੇ ਕਿਹਾ ਵੀ ਮੇਰੀ ਚੁੰਨੀ ਕਿੱਥੇ? ਕਹਿੰਦੀ ਤੇਰੀ ਚੁੰਨੀ ਤਾਂ ਮੈਂ ਫੂਕਤੀ ਸੀ।
ਅੱਛਾ, ਉਹ ਉਹ ਕਹਿੰਦੀ ਕਿ ਵੀ ਮੈਂ।
ਉਹ ਕੁੜੀ ਕਹਿੰਦੀ ਹਾਂਜੀ।
ਹਾਂ।
ਚਲੋ ਜੀ, ਫਿਰ ਯਾਨੀ ਕਿ ਕਾਫੀ ਉੱਥੇ ਲੋਕ ਆਏ, ਇਕੱਲੇ ਇਕੱਲੇ ਉਹਨਾਂ ਨੇ ਸਿਆਣਿਆ। ਉੱਥੇ ਹੋਰ ਵੀ ਇੱਕ ਲਵੇ ਫੌਜੀ ਆ ਬੰਦਾ, ਉਹਨਾਂ ਦੀ ਫੌਜੀ ਪਤਾ ਨੀ ਕੀ ਆ ਜੀ, ਉਹਨਾਂ ਦੇ ਘਰੇ ਵੀ ਗਈ ਇਹ, ਕਾਫੀ ਘਰਾਂ 'ਚ ਮਿਲ ਕੇ ਆਈ।
ਹੂੰ ਹੂੰ।
ਉਸ ਤੋਂ ਬਾਅਦ ਇਹ ਜਾਣਾ ਆਉਣ ਲੱਗ ਗਿਆ, ਫਿਰ ਸਕੂਲ 'ਚ ਵੀ ਗਈ ਆ ਉਹਦੇ ਉੱਥੇ।
ਸਕੂਲ 'ਚ ਵੀ ਉੱਥੇ ਗਏ।
ਹਾਂ, ਉੱਥੇ ਸਕੂਲ 'ਚ ਦਾ ਇੱਕ ਟੀਚਰ ਸੀ ਉੱਥੇ, ਉਹਨੂੰ ਜਾ ਕੇ ਮਿਲ ਕੇ ਆਈ। ਉਹਨੇ ਇਹਨੂੰ ਇਹਨੂੰ ਪੈਸੇ ਪੂਸੇ ਵੀ ਦਿੱਤੇ, ਪਤਾ ਨਹੀਂ ਪੰਜਾਹ ਪਤਾ ਨਹੀਂ ਸੌ ਰੁਪਏ, ਪਤਾ ਨਹੀਂ ਕਿੰਨੇ ਦਿੱਤੇ। ਉਸ ਤੋਂ ਬਾਅਦ ਹੁਣ ਇਹ ਉਹ ਬੰਦੇ ਸਾਡੇ ਪਰਿਵਾਰ 'ਚ ਆਉਂਦੇ ਜਾਂਦੇ ਨੇ ਜੀ। ਲੋਹੜੀ, ਦੀਵਾਲੀ, ਸਾਡੇ ਜਿੱਦਾਂ ਵੀ ਕੋਈ ਕੋਈ ਪ੍ਰੋਗਰਾਮ, ਸਾਡਾ ਵਿਆਹ ਹੋਇਆ ਸੀ ਗੁੱਡੀ ਦਾ, ਸਾਡੇ ਵਿਆਹ 'ਚ ਵੀ ਆਏ ਸੀ ਜੀ, ਉਹ ਵੀ ਆਉਂ- ਆਉਂਦੇ ਜਾਂਦੇ ਰਹਿੰਦੇ ਨੇ ਜੀ।
ਅ, ਸੰਧੂ ਬਾਈ, ਉਹਨਾਂ ਨੇ ਯਕੀਨ ਉਸ ਪਰਿਵਾਰ ਨੇ ਕਰ ਲਿਆ ਸੀ ਵੀ ਇਹ ਸੱਚੀਓ ਸਾਡੀ ਕੁੜੀ ਹੈ ਇਹ?
ਅਸਲ 'ਚ ਅਸੀਂ ਉਹਨਾਂ ਦੀ ਗੱਲਾਂ 'ਤੇ ਯਕੀਨ ਕੀਤਾ। ਇਹ ਜਿਹੜੀਆਂ ਗੱਲਾਂ ਦੱਸਦੀ ਸੀ ਉਹਨਾਂ, ਅਸੀਂ ਬਾਬੇ ਨੂੰ ਦੱਸਤਾ, ਬਾਬੇ ਨੇ ਜਾ ਕੇ ਅਲੌਸਮੈਂਟ ਕਰਤੀ ਵੀ ਪੰਜ ਨੇ ਇੱਕ ਕੁੜੀ ਮਰੀ ਹੈਗੀ, ਵੀ ਉਹ ਆਪਣੇ ਪਿੰਡ ਦੇ ਦੱਸਦੇ।
ਹੂੰ।
ਉਦੋਂ ਬਾਅਦ ਉਹ ਆਏ, ਉਹਨਾਂ ਨੇ ਆ ਕੇ ਇਕੱਲੀ ਇਕੱਲੀ ਚੀਜ਼ਾਂ ਪੁੱਛੀਆਂ ਨੇ, ਦੱਸਤੀਆਂ ਉਹਨਾਂ ਨੂੰ ਸਾਰੀਆਂ।
ਅੱਛਾ।
ਉਹਨਾਂ ਨੂੰ ਯਕੀਨ ਹੋ ਗਿਆ। ਫਿਰ ਉਹ ਗੱਡੀਆਂ ਭਰ ਕੇ ਇੱਥੇ ਆਏ ਜੀ। ਫਿਰ ਉਸ ਤੋਂ ਮੈਂ ਉੱਥੇ ਗਿਆ, ਫਿਰ ਇਹਨੇ ਜਾ ਕੇ ਇਕੱਲੇ ਇਕੱਲੇ ਬੰਦੇ ਸਿਆਣੇ ਜੀ, ਫਿਰ ਮੈਨੂੰ ਵੀ ਯਕੀਨ ਹੋ ਗਿਆ ਵੀ ਬਾਕੀ ਇਹ ਗੱਲ ਸੱਚ ਹੈ ਜੀ।
ਅੱਛਾ ਪੁੱਤ, ਹੁਣ ਕੀ ਕੀ ਯਾਦ ਆ ਤੁਹਾਡੇ ਇਸ ਟਾਈਮ?
ਹੁਣ ਤਾਂ ਜਿਨ੍ਹਾਂ ਨੂੰ ਮੈਂ ਮਿਲੀ ਮਿਲੀ ਆ ਉਹਨਾਂ ਨੂੰ ਉਹੀ ਯਾਦ ਆ, ਬਾਕੀ ਸਾਰਾ ਭੁੱਲੀ ਜਾਂਦੀ ਆ।
ਹੁਣ ਕਿਵੇਂ ਵੀ ਦਿਨ ਪਈ ਜਾਂਦੇ ਨੇ, ਉਮਰ ਤੁਹਾਡੀ ਵੱਡੀ ਹੋਈ ਜਾਂਦੀ ਆ, ਕਹਿੰਦੇ ਨੇ ਅਗਰ ਪਿਛਲਾ ਜਨਮ ਕਿਸੇ ਨੂੰ ਯਾਦ ਆ ਤਾਂ ਉਹ ਭੁੱਲ ਜਾਂਦੇ ਨੇ। ਕਿਉਂ ਸੰਧੂ ਭਾਈ, ਐਵੇਂ ਹੁੰਦਾ ਵੀ ਪਿਛਲਾ ਜਨਮ? ਇਹਦਾ ਕੁੜੀ ਦਾ ਕਿੰਨਾ ਕੁ ਫਰਕ ਆ ਪਹਿਲਾਂ ਨਾਲੋਂ, ਵੀ ਮੈਮਰੀ ਕਿੰਨੀ ਕੁ ਮਤਲਬ?
ਪਹਿਲਾਂ ਬਹੁਤ ਜ਼ਿਆਦਾ ਸੀ, ਪਹਿਲਾਂ ਜਿੰਨੀ ਵੀ ਕਹਿ ਦੋ। ਇੱਥੇ ਇਹਦੇ ਨਾਲ ਕੁੜੀ ਪੜ੍ਹਦੀ ਆ, ਉਹ ਇੱਥੇ ਸਾਡੇ ਪਿੰਡ ਵਿਆਹੀ ਵੀ ਆ ਜੀ, ਮੇਰੇ ਪਿੰਡ 'ਚ ਇੱਥੇ ਵਿਆਹੀ ਵੀ ਆ।
ਹੂੰ
ਸਾਡਾ ਇੱਕ ਫਰੈਂਡ ਆ ਮੁੰਡਾ, ਉਹਦੇ ਉਹਨੂੰ ਵਿਆਹੀ ਵੀ ਆ। ਇਹਦੀ ਜਿਹੜੀ ਪਹਿਲੀ ਸਹੇਲੀ ਸੀ, ਉਹਦਾ ਦਾਦਾ ਕੁੜੀ ਦਾ ਆਇਆ ਸੀ ਇੱਥੇ,
ਹੂੰ। ਅੱਛਾ।
ਤੇ ਦਾਦਾ ਆਇਆਗਾ, ਉਹ ਥੋੜ੍ਹਾ ਜਿਹਾ ਉੱਚੀ ਬੋਲਦਾ ਗਾ, ਉਹ ਕਾਲਾ ਬੋਲਦਾ ਗਾ।
ਹੂੰ।
ਉਹ ਜਦੋਂ ਆ ਗਿਆ, ਇਹ ਦੇਖ ਕੇ ਉਹ ਅੰਦਰ ਵੜ ਗਈ।
ਅੱਛਾ,
ਅਸੀਂ ਕਿਹਾ ਕਿਉਂ? ਕਹਿੰਦੀ ਇਹ ਸਾਡੇ ਪਿੰਡ ਦਾ ਗਾ। ਮੈਂ ਕਿਹਾ ਤੂੰ ਅੰਦਰ ਕਾਹਤੋਂ ਵੜ ਗਈ, ਫਿਰ ਤੂੰ ਮਿਲ ਲੈ ਇਹਨੂੰ। ਲੈ ਕਹਿੰਦੀ ਇਹ ਤਾਂ ਉੱਚੀ ਬਾਹਲਾ ਬੋਲਦਾ, ਬਾਹਲਾ ਰੌਲਾ ਪਾਉਂਦਾ ਗਾ।
ਇਹਨੂੰ ਪਤਾ ਸੀ ਪਹਿਲਾਂ ਵੀ।
ਉਹ ਬਾਕੀ ਜੀ ਅਜੇ ਮੇਰੇ ਹਿਸਾਬ ਨਾਲ ਹੋਣਾ ਉਹ, ਬਾਕੀ ਉਹ ਉੱਚੀ ਬੋਲਦਾ ਔਰ ਔਰ ਬਹੁਤ ਤੇਜ਼ ਬੋਲਦਾ ਗਾ।
ਅੱਛਾ ਪੁੱਤ, ਕਈ ਵਾਰੀ ਹੁਣ ਕੋਈ ਯਾਦ ਆਉਂਦੀ ਆ ਘਰ ਦੀ ਉੱਥੇ ਦੀ?
ਨਹੀਂ ਜੀ, ਹੁਣ ਸਾਰਿਆਂ ਨੇ ਮਿਲੇ ਹੋਏ ਆ, ਫਿਰ ਜੇ ਜੀ ਕਰ ਦਿੰਦਾ ਤਾਂ ਡੈਡੀ ਲੈ ਜਾਂਦਾ ਮਿਲਣ।
ਅੱਛਾ, ਫਿਰ ਜਾ ਵੀ ਆਉਂਦੇ ਹੋ ਤੁਸੀਂ?
ਹਾਂਜੀ।
ਤੇ ਹੁਣ ਕਈ ਵਾਰੀ ਅਗਰ ਆਪਾਂ ਕਿਵੇਂ ਅ, ਮਾਵਾਂ ਦਾ ਜ਼ਿਆਦਾ ਪਿਆਰ ਆਉਂਦਾ ਹੁੰਦਾ ਹੈ ਨਾ, ਉਹ ਮਾਂ ਦਾ ਪਿਆਰ ਆਉਂਦਾ ਜਾਂ ਇਹਦਾ ਆਉਂਦਾ?
ਜੀ ਹੁਣ ਇੱਧਰ ਦੀ ਮੰਮੀ ਦਾ ਹੁੰਦਾ ਗਾ ਜ਼ਿਆਦਾ।
ਇੱਧਰ ਦਾ ਆਉਂਦਾ ਜ਼ਿਆਦਾ।
ਹਾਂਜੀ।
ਵੀ ਉਧਰ ਨਾਲ ਹੁਣ ਤੁਸੀਂ ਹੌਲੀ ਹੌਲੀ ਟੁੱਟਦੇ ਜਾਂਦੇ ਹੋ, ਕਿਵੇਂ ਬੰਦਾ ਵੀ ਅਗਰ ਆਪਾਂ ਅ, ਦੋਸਤੋ ਕਹੀਏ ਵੀ ਅ, ਨਾ ਜਾਵੇ ਕਿਤੇ ਜ਼ਿਆਦਾ, ਅ, ਪਿਆਰ ਅ, ਘੱਟ ਵੀ ਜਾਂਦਾ ਕਈ ਵਾਰੀ, ਕਿਉਂਕਿ ਹੁਣ ਇਹਦਾ ਕੁੜੀ ਦਾ ਜਨਮ ਉਰੇ ਹੋਇਆ। ਪਰ ਹੁਣ ਅਗਰ ਮੈਂ ਉਸ ਗੱਲ ਦੇ ਉੱਪਰ ਆਵਾਂ ਨਾ ਵੀ ਕਿੰਤੂ ਪਰੰਤੂ ਬਹੁਤ ਲੋਕ ਕਰਦੇ ਨੇ, ਇਸ ਵੀਡੀਓ ਦੇ ਵਿੱਚ ਵੀ ਕਮੈਂਟ ਕਰਨਗੇ ਬਹੁਤ ਲੋਕ, ਲੈ ਯਾਰ ਇਹ ਤਾਂ ਝੂਠ ਬੋਲੀ ਜਾਂਦੇ ਨੇ, ਕੁੜੀ ਆ ਸਿਖਾ ਕੇ ਬਿਠਾਈ ਹੋਈ ਹੈ ਨਾ। ਪਹਿਲਾ ਨ- ਨੰਬਰ ਤਾਂ ਇੱਕ ਗੱਲ ਇਹ ਆ ਕਿ ਬਾਈ ਨੂੰ ਸਿਖਾ ਕੇ ਬਿਠਾਉਣ ਦੀ ਲੋੜ ਕੋਈ ਨਹੀਂ। ਇੱਕ ਤਾਂ ਮੈਂ ਹੋਰ ਪੜ੍ਹਦਾ ਹੁੰਦਾ, ਮੈਂ ਪਹਿਲਾਂ ਵੀ ਕਈ ਵਾਰੀ ਸਟੋਰੀਆਂ ਇਹ ਜਿਹੀਆਂ ਪਾਈਆਂ ਨੇ, ਮੈਂ ਹੋਰ ਵੀ ਦੇਖਿਆ, ਮੈਂ ਕਮੈਂਟ ਕਈ ਵਾਰੀ ਪੜ੍ਹਦਾ ਹੁੰਦਾ, ਵੀ ਜੀ ਕਿਹੜਾ ਦੁਬਾਰੇ ਜਨਮ ਹੁੰਦਾ ਉਹ ਅਮੀਰ ਦਾ ਨਾਮ ਲੈਂਦਾ ਕਿ ਯਾਰ ਮੇਰਾ ਮੈਂ ਅਮੀਰ ਘਰੇ ਸੀ, ਪਰ ਇੱਥੇ ਉਲਟਾ ਕੰਮ, ਉੱਥੇ ਵੀ ਥੋੜ੍ਹੀ ਥਿਉਰੀ ਹੈ ਜਿਹੜੀ ਉਹ ਵੀ ਗਲਤ ਆ। ਇਹ ਬਾਈ ਹੈਗਾ ਵਧੀਆ ਠੀਕ ਠਾਕ ਚੰਗੇ ਘਰੋਂ ਆ, ਬਾਈ ਦੀ ਚੰਗੀ ਜ਼ਮੀਨ ਜਾਇਦਾਦ ਆ, ਚੰਗੀਆਂ ਗੱਡੀਆਂ ਬਾਈ ਨੇ ਰੱਖੀਆਂ ਹੋਈਆਂ ਨੇ। ਤੇ ਕਿੱਥੇ ਕੁੜੀ ਦਾ ਪਹਿਲਾਂ ਜਨਮ ਸੀ, ਕਿੱਥੇ ਕੁੜੀ ਕਹਿੰਦੀ ਹੈ, ਉਹਨਾਂ ਦਾ ਵਿਚਾਰਿਆਂ ਦਾ ਠੀਕ ਠਾਕ ਕੰਮ ਆ, ਠੀਕ ਆ ਨਾ। ਵੀ ਕਹਿਣ ਤੋਂ ਭਾਵ ਅਗਰ ਮੈਂ ਦੋਨੇ ਪਾਲੜਿਆਂ ਦੇ ਵਿੱਚ ਦੇਖਾਂ ਤਾਂ ਬਾਈ ਭਾਰੀ ਆ, ਇਹ ਬਾਈ ਕੋਲੇ ਠੀਕ ਆ, ਸੌਖਾ ਬਾਈ ਪੈਸੇ ਟੱਕੇ ਕਨੀਓ। ਤੇ ਆਪਣਾ ਸੰਧੂ ਬਾਈ, ਤੁਹਾਡੇ ਤੇ ਵੀ ਉਂਗਲਾਂ ਉੱਠ ਰਹੀਆਂ ਨੇ, ਕਹਿੰਦੇ ਨੇ ਵੀ ਕੁੜੀ ਝੂਠ ਬੋਲਦੀ ਆ।
ਵੀਰੇ ਪਤਾ ਗੱਲ ਕੀ, ਦੇਖੋ ਨਾ ਤਾਂ ਤੁਸੀਂ ਆਏ ਹੋ, ਸੋ ਤੋਂ ਬਿਨਾਂ ਹੋਰ ਚੈਨਲ ਵੀ ਬਹੁਤ ਆਏ ਨੇ, ਤੁਹਾਨੂੰ ਵੀ ਪਤਾ ਮੈਂ ਵੀ ਇੰਟਰਨੈਸ਼ਨਲ ਚੈਨਲ ਦਾ ਕੰਮ ਕੀਤਾ ਗਾ। ਜਿਹੜੀ ਤੁਸੀਂ ਵੀਡੀਓ ਕਰਨੀ ਆ ਉਹਦਾ ਤੁਹਾਡੇ ਚੈਨਲ ਨੂੰ ਫਾਇਦਾ ਗਾ, ਸਾਨੂੰ ਕੋਈ ਫਾਇਦਾ ਨਹੀਂ। ਮੈਨੂੰ ਕੀ ਲੋੜ ਆ ਝੂਠ ਬੋਲਣ ਦੀ?
ਕੀ ਲੋੜ ਆ? ਬਿਲਕੁਲ।
ਨਾਲ ਤੁਹਾਨੂੰ ਦੱਸਦਾ, ਇਹ ਕੁੜੀ ਨੂੰ ਵੀ ਪਤਾ ਗਾ, ਸਾਰੇ ਪਿੰਡ ਨੂੰ ਪਤਾ। ਇਹ ਜਦੋਂ ਸਕੂਲ ਨੂੰ ਜਾਂਦੀ ਸੀ, ਇਹਨੂੰ ਪੁੱਛ ਲਓ ਇਹਦੀ ਡੈਥ ਕਿਵੇਂ ਹੋਈ ਸੀ।
ਹੂੰ
ਔਰ ਜਿਹੜੇ ਬੰਦੇ ਤੋਂ ਡੈਥ ਹੋਈ ਸੀ ਉਹ ਬੰਦਾ ਵੀ ਜਿਉਂਦਾ ਅੱਜ, ਧੂਰੀ ਬੱਸ ਦਾ ਡਰਾਈਵਰ ਉਹ ਬੰਦਾ ਵੀ ਜਿਉਂਦਾ ਅੱਜ। ਕਹਿੰਦੇ ਧੂਰੀ ਧੂਰੀ ਬੱਸ ਦੇ ਥੱਲੇ ਆਈ ਸੀ ਇਹ।
ਅੱਛਾ, ਕਿਹੜੇ ਬੰਦੇ ਦੀ ਬੱਸ ਥੱਲੇ ਆਈ ਸੀ?
ਧੂਰੀ ਬੱਸ ਧੂਰੀਓਂ ਚੱਲ ਰਾਏਕੋਟੋਂ ਚੱਲ ਕੇ ਸ਼ੇਰਪੁਰ ਹੋ ਕੇ ਅਲਾਲਾ ਪਿੰਡ ਦੇ ਵਿੱਚ ਦੀ ਹੋ ਕੇ ਧੂਰੀ ਪਹੁੰਚਦੀ ਸੀ।
ਅਜੇ ਤਾਂ ਹੁਣ ਆਉਂਦੀ ਆ ਨਾ ਬੱਸ?
ਉਹ ਬੱਸਾਂ ਸ਼ਾਇਦ ਹਲੇ ਆਉਂਦੀ ਆ ਸ਼ਾਇਦ, ਮੈਨੂੰ ਪਤਾ ਜੀ, ਮੈਨੂੰ ਇੰਨਾ ਜਾਣਕਾਰੀ ਨਹੀਂ। ਬੱਸ ਹੈਗੀ ਆ, ਬੱਸ ਬੱਸਾਂ ਵਾਲੇ ਵੀ ਹੈਗੇ ਨੇ ਜੀ, ਉਹ ਡਰਾਈਵਰ ਵੀ ਹੈਗਾ ਜਿਹੜੀ ਬੱਸ ਥੱਲੇ ਆਈ ਸੀ ਇਹ। ਜਦੋਂ ਆਪਾਂ ਅਲਾਲਾ ਪਿੰਡ ਤੋਂ ਮੂਲਵਾਲ ਨੂੰ ਜਾਂਦੇ ਹਾਂ ਸਕੂਲ ਨੂੰ, ਇੱਕ ਤਾਂ ਮੂਲਵਾਲ ਪਿੰਡ ਨੂੰ ਜਾਂਦੇ ਹਾਂ, ਆਪਾਂ ਸਕੂਲ ਨੂੰ ਜਾਂਦੇ ਹਾਂ ਧੰਦੀਵਾਲ ਦੇ ਵਿਚਾਲ ਦੀ, ਅਲਾਲਾ ਪਿੰਡ ਚੋਂ ਨਿਕਲਣ ਸਾਰ ਥੋੜ੍ਹਾ ਜਿਹਾ ਗਾਹਾਂ ਜਾ ਕੇ ਮੋੜ ਪੈਂਦਾ ਇੱਕ।
ਹੂੰ ਹੂੰ ਜਾਂਦੇ ਹਾਂ ਜਾਂਦੇ ਹਾਂ, ਪੈਂਦਾ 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 ਤਿਰਛਾ ਜਿਹਾ ਮੋੜ ਪੈਂਦਾ।
ਇਹ ਹੁਣ ਜਿਵੇਂ ਇਹਦੇ ਦੱਸਣ ਦੇ ਹਿਸਾਬ ਨਾਲ ਇਹ, ਹਾਂਜੀ ਹਾਂ, ਥੋੜ੍ਹਾ ਟੇਪਰ ਜਿਹਾ ਮੋੜ ਪੈਂਦਾ ਗਾ।
ਹਾਂ। ਹੂੰ
ਇਹਦੀ ਕਿਤਾਬ ਡੇਪੀ ਸੀ ਸਾਈਕਲ ਤੋਂ, ਕਿਸੇ ਕੁੜੀ ਦੀ ਕਿਤਾਬ ਡੇਪੀ, ਇਹ ਉਹ ਕੁੜੀ ਦੀ ਕਿਤਾਬ ਚੱਕਣ ਲੱਗ ਗਈ।
ਹੂੰ ਬੱਸ ਸਪੀਡ ਤੇ ਆ ਰਹੀ ਹੋਣੀ।
ਹਾਂ, ਇਹ ਕੁੜੀ ਦੀ ਕਿਤਾਬ ਚੱਕ ਕੇ ਜਦੋਂ ਮੁੜਨ ਲੱਗੀ, ਇਹਦਾ ਸੈਂਡਲ ਨਿਕਲ ਗਿਆ।
ਅੱਛਾ।
ਇਹ ਜਿੱਧਰੋਂ ਬੱਸ ਆ ਰਹੀ ਸੀ ਉਧਰ ਨੂੰ ਪਿੱਠ ਕਰਕੇ ਉਹ ਜਾਣ ਜਦੋਂ ਜਾਣਾ ਇਹਨੇ ਉਧਰ ਨੂੰ ਮੂੰਹ ਕਰ ਮੁੜਨ ਲੱਗੀ, ਇਹ ਬੈਠ ਕੇ ਸੈਂਡਲ ਪਾਉਣ ਲੱਗੀ। ਉੱਥੇ ਬੱਸ ਸੀ ਲੇਟ, ਕੋਈ ਕਹਿੰਦੇ ਨੌ ਸਾਢੇ ਨੌ ਵਜੇ ਦਾ ਟਾਈਮ ਸੀ, ਦਸ ਕੁ ਵਜੇ ਸਕੂਲ ਲਾ ਦਿੰਦੇ ਇਹਨਾਂ ਦਾ, ਸਿਆਲ ਦੇ ਦਿਨ ਸੀ। ਤੇ ਉਦੋਂ ਉਹ ਬੱਸ ਵਾਲਾ ਜਾਂ ਤਾਂ ਮੰਨ ਲਓ ਵੀ ਇਹਦੀ ਕਿਸਮਤ ਮਾੜੀ ਸੀ, ਉਹ ਕਿਤੇ ਬੇਖਿਆਲ ਹੋ ਗਿਆ ਜਾਂ ਉਹਨੂੰ ਪਤਾ ਨਹੀਂ ਲੱਗਿਆ, ਇਹਦੇ ਉੱਪਰ ਦੀ ਬੱਸ ਲੰਘ ਗਈ ਜੀ।
ਬਾਈ ਕੋਈ ਉਸ ਸਮੇਂ ਕੋਈ ਐਫ ਆਈ ਆਰ ਵਗੈਰਾ ਹੋਈ ਸੀ ਕੋਈ?
ਇਹਦਾ ਨਹੀਂ ਕੋਈ ਪਤਾ, ਪਰ ਜਿਹੜੇ ਲੋਕ ਲੈ ਕੇ ਗਏ ਸੀ ਉਹ ਵਾਲੇ ਲੋਕ ਬੈਠੇ ਨੇ ਉੱਥੇ ਲਾਲਾ ਪਿੰਡ 'ਚ।
ਅਗਰ ਅਸੀਂ ਉਹਨਾਂ ਦੇ ਜਾ ਕੇ ਪਤਾ ਕਰਦੇ ਹਾਂ ਤਾਂ
ਵੀਰੇ ਤੁਸੀਂ ਪਿੰਡ 'ਚ ਜਾ ਕੇ ਐਂ ਪੁੱਛ ਲਓ ਵੀ ਜਿਹੜੀ ਇੱਥੋਂ ਦੀ ਕੁੜੀ ਅਲਾ ਪੰਜ ਗਰੀਆਂ ਜਨਮ ਹੋਇਆ ਵੀ ਉਹਦਾ ਘਰ ਕਿੱਥੇ ਆ। ਕੱਲੇ ਕੱਲੇ ਬੱਚੇ ਨੂੰ ਪਤਾ, ਬਾਹਲਾ ਵੱਡਾ ਪਿੰਡ ਨਹੀਂ ਹੈਗਾ ਉਹ, ਹਜ਼ਾਰ ਪੰਦਰਾਂ ਸੌ ਵੋਟ ਮਸਾਂ ਉਹ ਪਿੰਡ ਦੀ, ਬਾਹਲਾ ਵੱਡਾ ਪਿੰਡ ਨਹੀਂ ਹੈਗਾ, ਛੋਟਾ ਜਿਹਾ ਪਿੰਡ ਹੈਗਾ। ਜਿਹੜੇ ਨਾਲੇ ਇਹਨਾਂ ਦੇ ਇਹਦਾ ਡੈ- ਇਹਦਾ ਭਰਾ ਵੀ ਇੱਥੇ ਹੈ ਨਹੀਂ ਸੀ, ਉਹਦਾ ਭਰਾ ਬਾਹਰ ਮਸ਼ੀਨ ਤੇ ਗਿਆ ਸੀ, ਇਹਦਾ ਡੈਡੀ ਵੀ ਨਹੀਂ ਹੈਗਾ, ਲੋਕ ਹੀ ਲੈ ਕੇ ਗਏ ਸੀ ਚੱਕ ਕੇ ਇਹਨੂੰ ਹਸਪੀਟਲ 'ਚ, ਉੱਥੇ ਜਾ ਕੇ ਇਹਦੀ ਡੈਥ ਹੋਈ ਆ, ਲੋਕਾਂ ਨੂੰ ਵੀ ਪਤਾ ਗਾ। ਔਰ ਐਫ ਆਈ ਆਰ ਜਿਹੜੀ ਗੱਲ ਕਰਦੇ, ਜਿਹੜਾ ਇਹਦਾ ਡੈਡੀ ਆ ਬਹੁਤ ਹੀ ਨੇਕ ਬੰਦਾ ਗਾ ਜੀ, ਬਹੁਤ ਹੀ ਮਿਹਨਤ ਕਰਨ ਵਾਲਾ ਬੰਦਾ ਗਾ, ਕੋਈ ਰੌਲੇ ਝਗੜੇ ਵਾਲਾ ਬੰਦਾ ਨਹੀਂ ਹੈਗਾ।
ਬਾਈ ਕਿਹੜੇ ਸੰਨ ਦੀ ਗੱਲ ਹੈ, ਮੌਤ ਕਿਹੜੇ ਸੰਨ 'ਚ ਹੋਈ ਤੀ ਜ਼ਿਆਦਾ ਕੁਛ?
ਇਹਦਾ ਦੋ ਹਜ਼ਾਰ ਅੱਠ ਦਾ ਜਨਮ ਆ ਜੀ, ਉਦੋਂ ਦੋ ਬਈ ਤਿੰਨ ਸਾਲ ਪਹਿਲਾਂ ਦੀ ਗੱਲ ਹੈ ਜੀ ਇਹ, ਸ਼ਾਇਦ ਪੰਜ ਦੀ ਜਾਂ ਛੇ ਦੀ ਇੰਨੇ ਕੁ ਦੀ ਗੱਲ ਹੈ ਜੀ, ਕਿਉਂ ਮੈਨੂੰ ਇੰਨੀ ਮੈਂ ਵਾਲੀ ਜਾਣਕਾਰੀ ਨਹੀਂ ਲਈ, ਪੰਜ ਛੇ ਦੀ ਗੱਲ ਆ।
ਅੱਛਾ, ਦੋ ਹਜ਼ਾਰ।
ਔਰ ਸਾਰਾ ਪਿੰਡ ਗਵਾਹ ਇਹ ਗੱਲ ਦਾ।
ਅੱਛਾ ਬਾਈ, ਉਹ ਅ, ਅਲਾਲਾ ਪਿੰਡ ਨੂੰ ਯਕੀਨ ਹੈਗਾ ਵੀ ਸੱਚੀ ਹੈ ਘਟਨਾ?
ਵੀਰ ਜੀ, ਕੱਲੇ ਕੱਲੇ ਬੱਚੇ ਨੂੰ ਪਤਾ ਗਾ, ਹੋਰ ਦੱਸੋ, ਐ ਨਹੀਂ ਵੀ ਕਿਸੇ ਇੱਕ ਬੰਦੇ ਨੂੰ ਪਤਾ, ਇੱਕ ਪਰਿਵਾਰ ਨੂੰ ਪਤਾ ਗਾ। ਸਾਰੇ ਜਿੱਤ ਉੱਥੇ ਅਲਾਲਾ ਪਿੰਡ 'ਚ ਵੜਨ ਸਾਹਿਬ ਤੁਸੀਂ ਇਹ ਪੁੱਛ ਲਓ ਵੀ ਇੱਥੇ ਜਿਹੜੀ ਕੁੜੀ ਦਾ ਜਨਮ ਹੋਇਆ, ਪੰਜ ਗਰੀਆਂ ਹੋਇਆਗਾ, ਵੀ ਉਹਦਾ ਘਰ ਕਿੱਥੇ ਆ।
ਇੱਕ ਪੁੱਤ, ਅ, ਤੁਸੀਂ ਬਿਮਾਰ ਤਾਂ ਨਹੀਂ ਹੈਗੇ?
ਨਹੀਂ ਜੀ।
ਕਿਉਂਕਿ ਮੈਂ ਤਾਂ ਪੁੱਛ ਰਿਹਾ ਸੰਧੂ ਭਾਈ, ਬਹੁਤ ਲੋਕ ਇਨਾਮ ਵੀ ਰੱਖੇ ਬੈਠੇ ਨੇ ਕਿ ਪੰਜ ਲੱਖ ਦਾ ਇਨਾਮ ਆ ਵੀ ਅਸੀਂ ਸਾਬਤ ਕਰਾਂਗੇ ਕਿ ਕੁੜੀ ਇਹ ਬਿਮਾਰ ਆ।
ਵੀਰੇ, ਤੁਹਾਨੂੰ ਮੈਂ ਜਿਹੜੇ ਨੇ ਸਮਝ ਗਿਆ, ਇਹ ਹੋਏ ਨੇ ਵਿਹਲੜ ਇਕੱਠੇ, ਪੰਜਾਬੀ 'ਚ ਤੁਹਾਨੂੰ ਦੱਸ ਦਿੰਦਾ ਗਾ। ਇਹਨਾਂ ਦਾ ਕੰਮ ਕੀ ਹੈ? ਇਹ ਜਿਹੜੇ ਪੁੱਛਿਆ ਪਾਛਿਆ ਦਿੰਦੇ ਨੇ, ਉਹਨਾਂ ਕੋਲ ਜਾ ਵੜਦੇ ਆ ਇਹ। ਉਹਨਾਂ ਕੋਲ ਜਾ ਕੇ ਉਹ ਜੀ ਫਲਾਨਾ ਤੇ ਮੈਨੂੰ ਵੀ ਪਤਾ, ਤੁਹਾਨੂੰ ਵੀ ਪਤਾ, ਜਿਹੜੇ ਆ ਜਾਦੂ ਜਿਹਾ ਕਰਦੇ ਫਿਰਦੇ ਨੇ ਨਾ, ਮੈਂ ਫਿਲਮਾਂ ਬਣਾਉਣਾ ਪੰਜਾਬੀ, ਠੀਕ ਹੈ ਨਾ, ਮੇਰਾ ਵਧੀਆ ਰਿਲੇਸ਼ਨ ਨੇ ਲੋਕਾਂ ਨਾਲ। ਇਹ ਚੀਜ਼ਾਂ ਮੈਂ ਲਿਖ ਕੇ, ਮੈਂ ਵੀਡੀਓ ਫਿਲਮਾ ਕੇ ਬਹੁਤ ਘਰਾਂ ਚਲਾ ਚੁੱਕਿਆ ਗਾ, ਉਹ ਜਿਹੜੀਆਂ ਗੱਲਾਂ ਨੇ। ਪਰ ਜਿਹੜਾ ਇਹ ਪੁਨਰ ਜਨਮ ਹੈਗਾ, ਇਹਦਾ ਨਾ ਤਾਂ ਮੈਨੂੰ ਕੋਈ ਲਾਲਚ ਆ, ਨਾ ਮੇਰੀ ਬੇਟੀ ਨੂੰ ਲਾਲਚ ਆ, ਨਾ ਉਹ ਪਰਿਵਾਰ ਨੂੰ ਲਾਲਚ ਹੈਗਾ, ਠੀਕ ਹੈ ਨਾ। ਇਹ 'ਚ ਕੋਈ ਦੋ ਰਾਵਾਂ ਨਹੀਂ। ਮੇਰਾ ਖੁੱਲ੍ਹਾ ਚੈਲੰਜ ਆ ਵੀ ਜਿਹੜਾ ਮਰਜ਼ੀ ਆਪਦੇ ਆਪ ਨੂੰ ਤਰਕਸ਼ੀਲ ਕਹਾਉਣ ਵਾਲਾ ਆ ਜਾਵੇ, ਪਰ ਜਿਹੜੀ ਉਹ ਗੱਲ ਕਹਿੰਦੇ ਪੰਜ ਲੱਖ ਰੁਪਇਆ ਨਾਲ ਲੈਵੇ, ਇੱਥੋਂ ਦੀ ਪਿੰਡ ਦੀ ਪੰਚਾਇਤ ਇਕੱਠੀ ਕਰ ਲਾਂਗੇ, ਕੁੜੀ ਨਾਲ ਗੱਲਾਂ ਕਰ ਲੈਣ, ਜਿਹੜੀ ਗੱਲ ਕੁੜੀ ਕਹੂਗੀ ਉਹ ਪਿੰਡ ਜਾ ਕੇ ਪੁੱਛ ਲੈਣ, ਠੀਕ ਹੈ ਨਾ। ਜਿਹਦੇ ਹੱਥ 'ਚ ਵੀਰੇ ਐਂਡਰਾਇਡ ਫੋਨ ਆ ਪੰਦਰਾਂ ਸੌ ਰੁਪਏ ਦਾ, ਉਹ ਵਿਦਵਾਨ ਆ ਹਰ ਇੱਕ ਹੀ ਅੱਜ ਕੱਲ੍ਹ, ਠੀਕ ਹੈ ਨਾ। ਉਹਨੂੰ ਸਮਝਾਉਣਾ ਥੋੜਾ ਸੌਖੀ ਗੱਲ ਨਹੀਂ ਹੈਗੀ, ਠੀਕ ਹੈ ਨਾ। ਬਾਕੀ ਜਿਹੜੇ ਇਹ ਕਹਿੰਦੇ ਨੇ ਵੀ ਅਸੀਂ ਫਲਾਣਾ ਤੇ, ਮੇਰੇ ਵੀ ਕੋਲ ਬਹੁਤ ਮਿੱਤਰ ਨੇ ਵਾਲੇ ਜਿਹੜੇ ਸਿੱਖ ਮਾਰੀ ਤੋਂ ਮੋਟਰਸਾਈਕਲ ਖੜਾ ਕਰ ਛੱਡ ਕੇ ਪੈ ਬਹਿ ਜਾਂਦੇ ਨੇ ਵੀ ਸਿੱਖ ਵੱਜ ਗਈ, ਆਪਾਂ ਫੇਰ ਚੱਲਾਂਗੇ, ਠੀਕ ਹੈ ਨਾ। ਇਹ ਗੱਲਾਂ ਨੇ। ਮੈਨੂੰ ਤਰਕਸ਼ੀਲ ਵਾਲੇ ਇਹ ਤਾਂ ਗੱਲ ਦੱਸ ਦੇਣ, ਉਹ ਜਿੱਥੇ ਕਹਿਣਾ ਮੈਂ ਉਹਨਾਂ ਦੀ ਜੁੱਤੀ 'ਚ ਪਾਣੀ ਪੀ ਦੂੰਗਾ ਵੀ ਉਹ ਕਿਹੜੀ ਚੀਜ਼ ਆ ਤੁਹਾਡੇ ਵਿਗਿਆਨ ਦੀ ਤਿਆਰ ਕੀਤੀ ਵੀ ਜਿਹਦੇ ਨਾਲ ਬੰਦਾ ਬੋਲਦਾ ਗਾ, ਜਿਹਦੇ ਨਾਲ ਬੰਦੇ ਨੂੰ ਭੁੱਖ ਲੱਗਦੀ ਹੈ, ਜਿਹਦੇ ਨਾਲ ਬੰਦਾ ਰੋਟੀ ਖਾਂਦਾ, ਜਿਹਦੇ ਨਾਲ ਬੰਦਾ ਚੱਲ ਫਿਰ ਸਕਦਾ ਗਾ, ਸੌਂਦਾ ਗਾ, ਉੱਠਦਾ ਗਾ, ਉਹ ਚੀਜ਼ ਕਿਹੜੀ ਆ ਵਿਗਿਆਨਕ ਦੇ ਹਿਸਾਬ ਨਾਲ, ਉਹ ਮੈਨੂੰ ਦੱਸ ਦੇਣ। ਮੈਂ ਮੈਂ ਪਹਿਲਾਂ ਵੀ ਮੈਂ ਫੋਨ ਕਰਕੇ ਕਿਹਾ ਸੀ ਇੱਕ ਤਰਕਸ਼ੀਲ ਵਾਲਿਆਂ ਨੂੰ, ਮੈਂ ਮੈਂ ਕੋਰਟ 'ਚ ਘੜੀਸੂੰਗਾ, ਮੈਂ ਇੰਟਰਨੈਸ਼ਨਲ ਦਾ ਪੱਤਰਕਾਰ ਰਹਾਂਗਾ। ਵੀ ਇਹ ਕਹਿੰਦੇ ਮੇਰੀ ਕੁੜੀ ਬਿਮਾਰ ਆ, ਆਹ ਸੂਟ ਜਿਹੜੇ ਇਹਦੇ ਆਪਦੇ ਸਿਉਂਤੇ ਨੇ ਜੀ, ਆਪਣੇ ਸੂਟ ਇਹ ਆਪ ਸਿਉਂਦੀ ਆ, ਆਵਦੀ ਭੂਆ ਦੇ ਸੂਟ ਸਿਉਂਦੀ ਆ, ਰਿਸ਼ਤੇਦਾਰਾਂ ਦੇ, ਆਪਣੇ ਭੂਆ ਦੀ ਕੁੜੀਆਂ ਦੇ ਸੂਟ ਸਿਉਂ ਕੇ ਦਿੰਦੀ ਆ, ਮੰਜੇ ਬੁਣ ਲੈਂਦੀ ਆ ਇਹ, ਆਹ ਉਮਰ 'ਚ ਮੰਜੇ ਵੀ ਬੁਣ ਲੈਂਦੀ ਆ, ਸੂਟ ਵੀ ਸਿਉਂਦੀ ਆ ਔਰ ਕਢਾਈ ਸਢਾਈ ਦਾ ਕੰਮ ਵੀ ਕਰਦੀ ਆ। ਔਰ ਇਹਨੂੰ ਕਿਸੇ ਨੇ ਦੱਸਿਆ ਨਹੀਂ ਹੈਗਾ, ਇਹ ਆਪ ਹੀ ਲੱਗ ਗਈ ਕਰਨ ਹੌਲੀ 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 ਹੌਲੀ। ਇਹਨੂੰ ਪੁੱਛ ਲਓ, ਹੌਲੀ ਹੌਲੀ ਕਰਦੀ ਕਰਦੀ ਇਹ ਆਪ ਹੀ ਕੰਮ ਕਰਨ ਲੱਗ ਗਈ।
ਅੱਛਾ ਬਾਈ।
ਮੇਰੇ ਨਾਲ ਲੜ ਕੇ ਅੱਜ ਤੋਂ ਇਹਨੇ ਤਿੰਨ ਚਾਰ ਸਾਲ ਪਹਿਲਾਂ ਮਸ਼ੀਨ ਲੈ ਕੇ ਆਂਦੀ ਨਵੀਂ,
ਹਾਂ, ਕੱਪੜੇ ਸੀਮਣ ਵਾਲੀ।
ਮਸ਼ੀਨ ਵਾਲੀ ਜੀ, ਫੇਰ ਬਦਲਾ ਕੇ ਹੁਣ ਦੁਬਾਰਾ ਫੇਰ ਨਵੀਂ ਹੋਰ ਲੈ ਕੇ ਆਂਦੀ ਹੈਗੀ।
ਤੇ ਹੁਣ ਅਗਰ ਉਹਦੇ ਨਾਲ ਤੁਹਾਡੀ ਗੱਲ ਹੋਈ, ਕਿਹੜੇ ਇਨਾਮ ਰੱਖੇ ਬੈਠੇ ਤੁਹਾਡੇ ਤੇ ਵੀ ਕੁੜੀ ਝੂਠ ਬੋਲਦੀ ਹੈ, ਗੱਲ ਹੋਈ ਤੁਹਾਡੀ?
ਮੇਰੀ ਉਹਨਾਂ ਨਾਲ ਗੱਲ ਹੋਈ ਸੀ, ਮੈਨੂੰ ਕਹਿੰਦੇ ਜੀ ਤੁਸੀਂ ਸਾਨੂੰ ਦਸ ਹਜ਼ਾਰ ਰੁਪਏ ਦਿਓ। ਮੈਂ ਮੇਰਾ ਕੀ ਗਧੀ ਮਰ ਗਈ, ਮੈਂ ਤੁਹਾਨੂੰ ਦਸ ਹਜ਼ਾਰ ਕਹਿੰਦੇ ਸਾਨੂੰ ਸਿਕਿਉਰਿਟੀ ਦਿਓ।
ਦਸ ਹਜ਼ਾਰ ਰੁਪਏ ਕਾਹਦਾ ਦੇਵੋ?
ਮੈਂ ਮੈਂ ਕਾਹਦੀ ਸਿਕਿਉਰਿਟੀ ਦੇਵਾਂ, ਤੁਸੀਂ ਮੇਰੇ ਖਾਤਰ ਕੀ ਲੈ ਕੇ ਆਏ ਹੋਗੇ?
ਅੱਛਾ।
ਮੈਂ ਤਾਂ ਬਾਈ ਜੀ ਦਸ ਹਜ਼ਾਰ ਫੇਰ ਦੂੰਗਾ ਜੇ ਮੈਨੂੰ ਕੋਈ ਲਾਲਚ ਹੋਵੇ, ਮੈਂ ਕੋਈ ਝੂਠ ਪਖੰਡ ਬਣਿਆ ਹੋਵੇ।
ਹਾਂ ਹਾਂ
ਮੈਂ ਤਾਂ ਸੱਚਾ, ਮੈਂ ਘਰੇ ਬੈਠਾ ਗੁਰਬਾਣੀ ਨੂੰ ਮੰਨਣ ਵਾਲੇ ਬੰਦੇ ਹਾਂ ਅਸੀਂ, ਕੂਕਿਆਂਗੇ, ਭੂਤ ਪ੍ਰੇਤ ਨੂੰ ਅਸੀਂ ਮੰਨਦੇ ਹੈ ਨਹੀਂ, ਅਸੀਂ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕਿਸੇ ਨੂੰ ਨਹੀਂ ਮੰਨਦੇ ਹੈਗੇ, ਠੀਕ ਹੈ ਨਾ। ਜਿਹਨੂੰ ਕੋਈ ਸ਼ੱਕ ਆ, ਆ ਜਾਓ, ਕਰ ਲਓ ਗੱਲਬਾਤ ਕਰ ਲਓ ਕੁੜੀ ਨਾਲ। ਜੇ ਕਹੋ ਵੀ ਇਹ ਡਾਕਟਰ ਆ ਫਲਾਣਾ ਤੇ ਮੈਂ ਉਹ ਕਰੂੰ, ਮੈਂ ਟੈਸਟ ਕਰੂੰ, ਫਿਰ ਮੇਰੇ ਕੋਲ ਮੇਰੇ ਕੋਲ ਡਾਂਗ ਆ, ਪੰਜਾਬੀ ਸਿੱਧੀ ਗੱਲ ਹੈਗੀ, ਅਸੀਂ ਕਹਿੰਦੇ ਵੀ ਗੁਰਬਾਣੀ ਦੇ ਹਿਸਾਬ ਨਾਲ ਅਸੀਂ ਚੱਲਦੇ ਹਾਂ। ਗੁਰਬਾਣੀ ਮਰਨ ਲਿਖਾਏ ਮੰਡਲ ਮੈਂ ਆਏ, ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਜਲ, ਗੁਰਬਾਣੀ ਦੇ ਸ਼ਬਦ ਨੇ, ਠੀਕ ਹੈ ਨਾ। ਗੁਰਬਾਣੀ ਨੂੰ ਮੰਨਦੇ ਹਾਂ, ਇਹ ਗੱਲ ਸੱਚ ਆ, ਸਾਨੂੰ ਕੋਈ ਲਾਲਚ ਨਹੀਂ, ਕੋਈ ਸਾਨੂੰ ਉਹ ਨਹੀਂ ਹੈਗਾ।
ਬਿਲਕੁਲ ਬਿਲਕੁਲ। ਅਗਰ ਆਪਾਂ ਗੱਲ ਕਰੀਏ ਤਾਂ ਬਾਈ ਦੀ ਉਹੀ ਗੱਲ ਹੈ ਕਿ ਛੋਟੀ ਜਿਹੀ ਬੱਚੀ ਹੈ ਇਹ, ਅਗਰ ਇਹ ਪਿਛਲੇ ਜਨਮ ਦੀਆਂ ਗੱਲਾਂ ਦੱਸਦੀ ਹੈ। ਅੱਛਾ, ਦੱਸਦੀ ਕੀ ਹੈ, ਪਿੰਡ ਨੂੰ ਵੀ ਪਤਾ, ਜਿਹੜਾ ਪਿੰਡ ਹੈ, ਦੋ ਪਿੰਡਾਂ ਨੂੰ ਪਤਾ, ਇੱਕ ਪਿੰਡ ਬਾਈ ਹੋਰਾਂ ਦਾ ਹੋ ਗਿਆ, ਇੱਕ ਕਿੱਥੇ ਕੁੜੀ ਦਾ ਪਿੱਛੇ ਜਨਮ ਹੋਇਆ ਸੀ ਉਹਨੂੰ ਪਤਾ ਹੈ ਨਾ। ਫਿਰ ਅਗਰ ਵੀ ਕੋਈ ਗੱਲ ਹੈ ਤਾਂ ਉਹ ਤੱਥਾਂ ਦੇ ਆਧਾਰ ਤੇ ਕਰਨੀ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਤੱਥ ਵੀ ਤਾਂ ਹੋਣੇ ਚਾਹੀਦੇ ਨੇ। ਹੁਣ ਬੈਠ ਕੇ ਆਪਾਂ ਕੈਮਰਿਆਂ ਦੇ ਸਾਹਮਣੇ ਨਹੀਂ ਕਹਿ ਸਕਦੇ, ਆਉਣਾ ਪਊਗਾ ਸਾਹਮਣੇ ਬਿਠਾ ਕੇ ਬੱਚੀ ਨਾਲ, ਇਹਦੇ ਫਾਦਰ ਸਾਹਿਬ ਨੇ ਗੁੜੀਆ ਦੇ, ਤੇ ਉਹ ਪਿਛਲਾ ਪਰਿਵਾਰ ਹੈ ਜਿਹੜਾ ਹੈ ਨਾ, ਹੋਰ ਆਪਦੇ ਤਰੀਕੇ ਨਾਲ ਜਾਂਚ ਕਰ ਲੈਣਾ, ਕਿਉਂਕਿ ਇਕੱਲਾ ਪਹਿਲਾ ਕੇਸ ਨਹੀਂ ਹੈਗਾ, ਬਹੁਤ ਸਾਰੇ ਕੇਸ ਆਉਂਦੇ ਨੇ ਇਹ ਜਿਹੇ ਜਿਨ੍ਹਾਂ ਨੂੰ ਕਿ ਪਿਛਲੇ ਜਨਮ ਦੀਆਂ ਕੁਝ ਕੁ ਗੱਲਾਂ ਯਾਦ ਵੀ ਹੁੰਦੀਆਂ ਨੇ। ਇਹ ਕਿਹੜੀ ਆਡੀਅੰਸ ਹੁੰਦੀ ਹੈ, ਇੱਥੇ ਵੀ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ, ਬੰਟੀ ਹੁੰਦੀ ਹੈ। ਕਮੈਂਟ ਪੜ੍ਹ ਲਿਓ, ਕੁਝ ਕੁ ਲੋਕ ਕਹਿਣਗੇ ਵੀ ਹਾਂ ਇਹ ਚੀਜ਼ਾਂ ਹੁੰਦੀਆਂ ਨੇ, ਸਾਡੇ ਪਿੰਡ ਹੈਗਾ ਸੀ ਜਾਂ ਸਾਡੇ ਗੁਆਂਢ 'ਚ ਸੀ, ਸਾਡਾ ਦੋਸਤ ਸੀ, ਹੈ ਨਾ, ਕੋਈ ਇੱਦਾਂ ਦੀ ਵੀ ਬਹੁਤ ਹੁੰਦੇ ਨੇ। ਪਰ ਕੁਝ ਕੁ ਲੋਕ ਕਹਿੰਦੇ ਨੇ ਯਾਰ ਇਹ ਝੂਠ ਹੈ। ਹੁਣ ਬਹੁਤ ਸਾਰੇ ਲੋਕ ਕਹਿਣਗੇ ਇਹ ਤਾਂ ਬਕਵਾਸ ਹੈ ਯਾਰ, ਸਿਖਾ ਕੇ ਬਿਠਾਇਆ ਬਾਈ ਨਾ। ਚੱਲ ਅਸੀਂ ਮੰਨ ਸਕਦੇ ਹਾਂ ਕਿ ਸਾਨੂੰ ਕਿਸੇ ਤਰ੍ਹਾਂ ਦਾ ਆਪਦੇ ਚੈਨਲ ਵਾਸਤੇ ਲਾਲਚ ਹੋ ਸਕਦਾ, ਪਰ ਬਾਈ ਨੂੰ ਕੋਈ ਲਾਲਚ ਨਹੀਂ ਹੈਗਾ ਇਸ ਤੋਂ। ਤੇ ਬਾਈ ਕੋਈ ਹੋਰ ਲੋਕਾਂ ਵਾਸਤੇ ਕੋਈ ਜਾਂਦੇ ਜਾਂਦੇ ਕੋਈ?
ਵੀਰੇ, ਜਿਹੜੇ ਜਦੋਂ ਇਹ ਪਹਿਲਾ ਜਨਮ ਹੋਇਆ ਜਿਹਦਾ, ਇਹਦੋਂ ਜਦੋਂ ਉਸ ਟਾਈਮ ਇਹਦੇ ਨਾਲ ਜਿਹੜੇ ਮੁੰਡੇ ਕੁੜੀਆਂ ਪੜ੍ਹਦੇ ਸੀ, ਜਿੱਦਾਂ ਇਹਦੀ ਡੈਥ ਹੋਈ ਸੀ ਉਸ ਦਿਨ ਇਹਨਾਂ ਦੇ ਪਿੰਡ 'ਚ ਮੌਨ ਧਾਰਿਆ ਸੀ।
ਅੱਛਾ ਬਾਈ।
ਔਰ ਉਹ ਬੱਚੇ ਸਕੂਲ ਵਾਲੇ ਮੁੰਡੇ ਕੁੜੀਆਂ ਜਿਹੜੇ ਇਹਦੇ ਨਾਲ ਪੜ੍ਹਦੇ ਸੀ, ਉਹਨਾਂ ਦੇ ਕਮੈਂਟਾਂ ਦੇ ਵਿੱਚ ਆਪਣੇ ਉਹਨਾਂ ਨੇ ਐਡਰੈਸ ਵੀ ਦਿੱਤੇ ਨੇ ਵੀ ਹਾਂ ਇਹ ਕੁੜੀ ਸਾਡੇ ਨਾਲ ਪੜ੍ਹਦੀ ਸੀ, ਇਹਦੀ ਡੈਥ ਹੋਈ ਆ, ਇਹ ਬਾਕੀ ਗੱਲ ਸੱਚੀ ਹੈਗੀ।
ਅੱਛਾ ਅੱਛਾ, ਵੀਡੀਓ ਦੇ ਕਮੈਂਟਾਂ 'ਚ ਉਹਨੇ ਦੱਸਿਆ
ਵੀਡੀਓ ਕਮੈਂਟਾਂ 'ਚ। ਔਰ ਮੈਂ ਆਪਦਾ ਨੰਬਰ ਦੱਸਣ ਲੱਗਿਆਗਾ, ਮੇਰਾ ਨੰਬਰ ਹੈ ਚੁਰਾਸੀ ਤਿੰਨ ਸੌ ਅਠੱਤਰ ਚੁਹੱਤਰ ਤਿੰਨ ਸੌ ਪੰਜ। ਜਿਹੜਾ ਵੀ ਕੋਈ ਵਿਦਵਾਨ ਆ ਫੇਸਬੁੱਕ ਵਾਲਾ, WhatsApp ਵਾਲਾ, ਮੇਰੇ ਨਾਲ ਜਦੋਂ ਮਰਜ਼ੀ ਗੱਲ ਕਰ ਸਕਦਾ, ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਆ ਕੇ ਗੱਲ ਕਰਦਾ ਬੱਚੀ ਨਾਲ, ਠੀਕ ਹੈ ਨਾ। ਸਾਨੂੰ ਕੋਈ ਲਾਲਚ ਨਹੀਂ, ਕੋਈ ਸਹੀ ਗੁੰਮਰਾਹ ਨਹੀਂ ਕੀਤੇ ਕਿਸੇ ਦੇ। ਮੈਂ ਆਪਦੇ ਘਰੇ ਚੰਗਾ ਖਾਣਾ ਪੀਣਾ, ਮੈਂ ਆਪਦੀ ਮਿਹਨਤ ਮਜ਼ਦੂਰੀ ਕਰਦਾ ਗਾ, ਠੀਕ ਹੈ ਨਾ। ਜੋ ਵੀ ਮੇਰਾ ਕਾਰੋਬਾਰ ਆ, ਮੇਰਾ ਪਿਤਾ ਪੁਰਖੇ ਅਸੀਂ ਕੰਮ ਕਰਦੇ ਹਾਂ, ਆਪਦਾ ਖੇਤੀਬਾੜੀ ਕੰਮ ਕਰਦਾ, ਮੇਰੇ ਕੋਲ ਆਪਣੀ ਟੈਕਸੀਆਂ ਚਲਾਉਣਾ ਮੈਂ, ਠੀਕ ਹੈ ਨਾ।
ਕੰਮ ਕਰਦਾ।
ਸਾਨੂੰ ਕੋਈ ਲਾਲਚ ਨਹੀਂ, ਕੋਈ ਝੂਠ ਫਰੇਬ ਨਹੀਂ ਸਾਡੇ ਕੋਲੇ। ਪਰ ਇੱਕ ਨਾ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਦੱਸ ਦਿੰਦਾ ਵੀ ਇੱਕ ਮੈਂ ਪਿੱਛੇ ਜਿਹੇ ਦੇਖੀ ਸੀ, ਦੋ ਆਲੇ ਦੁਆਲੇ ਬਹਿ ਕੇ ਵਿਦਵਾਨ ਬਣ ਕੇ, ਇੱਕ ਵਿਚਾਲੇ ਇੱਕ ਮੁੰਡੂੜੂ ਜਿਹਾ ਬਹਿ ਗਿਆ, ਉਹਦਾ ਕੋਈ ਨੋਰਮਲ ਜਾਂ ਕੋਈ, ਮੈਂ ਤਾਂ ਕੋਈ ਚੈਨਲ ਵੀ ਮੈਂ ਪਹਿਲੀ ਵਾਰ ਸੁਣਿਆਗਾ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ 'ਤੇ ਉਹ ਸਵਾਲ ਕਰਦਾਗਾ, ਔਰ ਜਿਹੜੀ ਉਹ ਵੀਡੀਓ ਚਲਾਉਂਦੇ ਨੇ ਉਹ ਕੱਟ ਕੱਟ ਕੇ ਵੀਡੀਓ ਚਲਾਉਂਦੇ ਨੇ ਕਿਸੇ ਚੈਨਲ ਦੀ, ਜਿਵੇਂ ਤੁਹਾਡੇ ਚੈਨਲ ਦੀ ਵੀਡੀਓ ਕੋਈ ਹੋਰ ਕੱਟ ਕੱਟ ਕੇ ਚਲਾਵੇ, ਇੱਦਾਂ ਕੱਟ ਕੱਟ ਕੇ ਚਲਾਉਂਦੇ ਨੇ, ਉਹ 'ਤੇ ਉਹ ਕਿੰਤੂ ਪਰੰਤੂ ਕਰਦਾਗਾ।
ਹੂੰ। ਅੱਛਾ,
ਮੇਰੇ ਉਹਨਾਂ ਖੁੱਲ੍ਹਾ ਚੈਲੰਜ ਆ ਵੀ ਜਾਂ ਤਾਂ ਉਹ ਆ ਜਾਣ ਬਾਜ ਆਪਦੀਆਂ ਹਰਕਤਾਂ, ਜੇ ਆ ਜਾ ਕੇ ਮੇਰੇ ਨਾਲ ਕਰ ਲੈਣ ਗੱਲਾਂ, ਨਹੀਂ ਸਾਈਬਰ ਕ੍ਰਾਈਮ ਰਾਹੀਂ ਸਾਈਬਰ ਸੈੱਲ ਨੂੰ ਕਰਕੇ ਸ਼ਿਕਾਇਤ ਇਹੋ ਜਿਹਾ ਪਰਚਾ ਦਰਜ ਕਰਾਊਂਗਾ, ਨਾਲ ਦਾ ਚੈਨਲ ਬੰਦ ਕਰਾਊਂ, ਨਾਲੇ ਜਿਹੜੇ ਵਿਦਵਾਨ ਨੇ ਉਹਨਾਂ ਨੂੰ ਠੋਕੂੰਗਾ ਮੈਂ।
ਬਿਲਕੁਲ। ਤੇ
ਨਾਲੇ ਇੱਕ ਨਾ ਵੀਰੇ, ਜਿਹੜੇ ਕਹਿੰਦੇ ਨੇ ਨਾ ਕਾਮਰੇਡ ਆ ਦੂਜੇ ਤਰਕਸ਼ੀਲ ਵਾਲੇ, ਇਹ ਸ਼ਾਂਤੀ ਦੇਵੀ ਇੱਕ ਦਾ ਪੁਨਰ ਜਨਮ ਹੋਇਆਗਾ, ਮੇਰੇ ਕੋਲ ਸਬੂਤ ਪਏ ਨੇ, ਉਹਦੀ ਅੰਗਰੇਜ਼ੀ 'ਚ ਕਿਤਾਬ ਲਿਖੀ ਵੀ ਹੈ, ਇਹੀ ਮਾਰਕਸਵਾਦ ਵਾਲਿਆਂ ਦੀ।
ਅੱਛਾ ਬਾਈ।
ਸ਼ਾਂਤੀ ਦੇਵੀ ਦੇ ਪੁਨਰ ਜਨਮ ਤੇ ਕਿਤਾਬ ਲਿਖੀ ਹੋਈ, ਮੇਰੇ ਕੋਲ ਪ੍ਰੂਫ ਪਿਆ ਇਹ ਗੱਲ ਦਾ। ਇਹ ਕਹਿੰਦੇ ਨਹੀਂ ਹੈਗਾ। ਮੈਨੂੰ ਇਹ ਦੱਸ ਦੇਣ ਵੀ ਕੀ ਚੀਜ਼ ਇਹਨਾਂ ਕੋਲ ਸਬੂਤ ਆ ਵੀ ਇਹ ਨਹੀਂ ਹੈਗਾ। ਮੈਂ ਇਹਦੇ ਨਾਲ ਸਬੂਤ ਵੀ ਹਾਂ ਦੁਬਾਰਾ ਜਨਮ ਹੋਇਆ ਪਿਆ। ਪੰਜ ਲੱਖ ਰੁਪਇਆ ਨਾਲ ਲੈਣ ਨੂੰ ਪਾਪਾ ਪਿੰਡ ਦੀ ਪੰਚਾਇਤ ਇਕੱਠੀ ਕਰ ਲਾਂਗੇ ਇੱਥੇ, ਉਹਨਾਂ ਨਾਲ ਗੱਲ ਕਰਕੇ ਫਿਰ ਆਪਾਂ ਜਿੱਥੇ ਕਹਿਣ ਉੱਥੇ ਆਪਾਂ ਚੱਲ ਵੜਾਂਗੇ ਜੀ।
ਹੂੰ। ਤੇ ਇੱਕ ਹੋਰ ਜਾਂਦੇ ਜਾਂਦੇ ਚੀਜ਼ ਦਿਖਾ ਦਿੰਦਾ ਕਿ ਗੁੜੀਆ ਜਿਹੜੀ ਇਹ ਨਾ, ਇਹਦੇ ਇੱਕ ਨਿਸ਼ਾਨ ਆ, ਬਾਈ ਹੋਰੀ ਦਿਖਾਉਣਗੇ। ਕਹਿੰਦੇ ਨੇ ਵੀ ਪਿਛਲੇ ਜਨਮ 'ਚ ਗਲਾਸ ਮਾਰਿਆ ਸੀ ਇਹਦੇ ਭਾਈ ਨੇ ਤੇ ਉਹ ਨਿਸ਼ਾਨ ਹਲੇ ਤੱਕ। ਦੱਸਿਓ ਬਾਈ ਇਹਦੇ ਬਾਰੇ ਵੀ।
ਆਹ ਸੀ ਇਹ ਨਾ, ਇਹਨੇ ਘੜੀ ਬੰਨ੍ਹ ਲਈ ਸੀ ਜੀ ਆਪਣੇ ਗੁੱਟ ਤੇ ਘੜੀ ਬੰਨ੍ਹ ਲਈ।
ਅੱਛਾ ਜੀ। ਅੱਛਾ ਜੀ।
ਇਹਦੇ ਭਰਾ ਨੇ ਇਹਨੂੰ ਕਹਿੰਦਾ ਵੀ ਘੜੀ ਲਾ, ਇਹਨੇ ਕਿਹਾ ਵੀ ਮੈਂ ਲਾਉਣੀ ਨਹੀਂ ਹੈਗੀ, ਤੇ ਉਹ ਇਹ ਤੋਂ ਵੱਡਾ ਸੀ, ਉਹਨੇ ਇਹਦੇ ਗਲਾਸ ਮਾਰਿਆ ਇੱਥੇ।
ਹਾਂ। ਅੱਛਾ, ਗਲਾਸ ਮਾਰਿਆ ਜੀ।
ਉਸ ਤੋਂ ਬਾਅਦ ਇਹਨੇ ਘੜੀ ਲਾ ਕੇ ਉੱਥੇ ਰੱਖਤੀ ਤਾਂ ਜਿਹੜੀ ਇਹਨੇ ਇਸ ਵਾਰ ਜਾ ਕੇ ਚੱਕੀ ਸੀ ਘੜੀ। ਇਹ ਘੜੀ ਦੀ ਪਹਿਲਾਂ ਹੀ ਬਹੁਤ ਸ਼ੌਕੀਨ ਸੀ, ਹੁਣ ਆਹ ਘੜੀ ਇਹਦੀ ਬੰਨੀ ਨੂੰ ਘੱਟੋ ਘੱਟ, ਕਸਮ ਦਾ ਝੂਠ ਨਹੀਂ ਬੋਲਦਾ ਮੈਂ, ਘੱਟੋ ਘੱਟ ਚਾਰ ਪੰਜ ਸਾਲ ਹੋ ਗਏ ਇਹਨੂੰ ਇਹ ਬੰਨ੍ਹਦੀ ਨੂੰ, ਇਹ ਲਾਉਂਦੀ ਨਹੀਂ ਹੈਗੀ ਜਮਾਂ ਹੀ।
ਹੂੰ। ਇਹ ਘੜੀ ਬੰਦੀ ਨੂੰ ਸ਼ੌਂਕ ਆ ਘੜੀਆਂ ਦਾ।
ਮੈਂ ਕਿਹਾ ਜੀ ਮੀਂਹ ਆਵੇ, ਹਨੇਰੀ ਆਵੇ, ਨਹਾਵੇ, ਜੋ ਮਰਜ਼ੀ ਕਰੇ, ਘੜੀ ਇਹਦੇ ਗੁੱਟ ਤੇ ਆ। ਹੁਣ ਇਹਦਾ ਸੈੱਲ ਮੁੱਕ ਗਿਆ ਸੀ, ਮੈਂ ਇੱਥੋਂ ਮੇਰੇ ਪਿੰਡੋਂ ਘੜੀ ਸਾਜ ਇੱਕ ਹੁਣ ਜਾ ਕੇ ਮੈਂ ਦਿਖਾਈ, ਉਹਨਾਂ ਕਹਿੰਦਾ ਘੜੀ ਬੜੀ ਵਧੀਆ, ਮੈਂ ਵੀਰੇ ਇੰਗਲੈਂਡ ਤੋਂ ਆਈ ਹੈਗੀ।
ਹਾਂ।
ਉਹਨੇ ਸੈੱਲ ਪਾ ਕੇ ਦਿੱਤਾ, ਜਿੱਦਾਂ ਦਾ ਸੈੱਲ ਪਾਇਆ ਉਹਦੀ ਫੇਰ ਬੰਨੀ ਵੀ ਆ।
ਉਹਦੇ ਫਿਰ ਬੰਨੀ ਆ। ਤੇ ਬਾਈ ਠੀਕ ਹੈ ਬਾਈ।
ਠੀਕ ਹੈ ਨਾ, ਘੜੀ ਦੀ ਪਹਿਲਾਂ ਤੋਂ ਸ਼ੌਕੀਨ ਆ ਜੀ।
ਬਾਈ ਹੋਰ ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਦੋ ਬੱਚੇ ਹੋਰ ਨੇ ਜੀ। ਬੇਟਾ ਮੇਰਾ ਪਹਿਲਾਂ ਬਾਹਰ ਜਾ ਕੇ ਆਇਆਗਾ, ਹੁਣ ਉਹ ਚੰਡੀਗੜ੍ਹ ਹੈਗਾ ਜੀ।
ਇਹਦੇ ਨਾਲੋਂ ਵੱਡੇ ਨੇ ਕੁੜੀਆਂ ਨਾਲੋਂ?
ਹਾਂ ਵੱਡੇ ਨੇ ਉਹ, ਮੇਰੇ ਨਾਲ ਡਬਲ ਮੈਰਿਜ ਆ ਜੀ ਮੇਰੀ, ਦੋ ਮੈਰਿਜਾਂ ਨੇ ਮੇਰੀਆਂ।
ਅੱਛਾ ਬਾਈ।
ਉਹ ਪਹਿਲੇ ਮੈਰਿਜ ਨੇ, ਗੁੱਡੀਆ ਮੇਰੀ ਵਿਆਹੀ ਵੀ ਆ, ਮੈਂ ਪੂਰਾ ਵਧੀਆ ਇੱਥੇ ਪੈਲਸ ਦੇ ਵਿੱਚ ਵਿਆਹ ਕੀਤਾ ਸੀ।
ਅੱਛਾ ਜੀ।
ਤੇ ਬੇਟਾ ਮੇਰਾ ਪਹਿਲਾਂ ਬਾਹਰ ਜਾ ਕੇ ਆਇਆਗਾ, ਹੁਣ ਉਹ ਚੰਡੀਗੜ੍ਹ ਹੈਗਾ, ਟੈਕਸੀ ਚਲਾਉਂਦਾ ਉੱਥੇ ਜੀ।
ਇਹ ਆਪਣੇ ਦੂਜੇ ਵਿਆਹ ਤੋਂ ਆ ਕੁੜੀ?
ਇਹ ਦੂਸਰੇ ਵਿਆਹ ਦੀ ਗੁੱਡੀ ਆ, ਇੱਕੋ ਹੀ ਗੁੱਡੀ ਆ ਜੀ ਇਹ।
ਕੱਲੀ ਗੁੱਡੀ ਹੈ।
ਹਾਂ ਹਾਂ,
ਤੇ ਇਹ ਵੀਰ ਤੁਹਾਡਾ ਇਹ?
ਇਹ ਮੇਰਾ ਭਰਾ ਦਾ ਬੇਟਾ ਹੈਗਾ, ਇਹ ਇਹਨਾਂ ਨੂੰ ਟਿਊਸ਼ਨ ਪੜ੍ਹਾਉਂਦੀ ਆ ਇਹ।
ਅੱਛਾ, ਇੱਕ ਹਾਂ ਇਹ ਵੀ ਤੁਸੀਂ ਕਹਿ ਰਹੇ ਸੀ ਵੀ ਇਹ ਕਿਹੜੇ ਇਹਨਾਂ ਨਾਲੋਂ ਵੱਡੇ ਨੇ, ਉਹਨਾਂ ਨੂੰ ਵੀ ਇਹ ਛੋਟੀ ਕੁੜੀ ਟਿਊਸ਼ਨ ਪੜ੍ਹਾਉਂਦੀ ਹੈ।
ਹਾਂ, ਇਹ ਇਹ ਹੁਣ ਨੌਵੀਂ ਚ ਹੋਈ ਆ, ਉਹ ਦਸਵੀਂ ਗਿਆਰ੍ਹਵੀਂ ਚ ਨੇ, ਉਹਨਾਂ ਨੂੰ ਇਹ ਟਿਊਸ਼ਨ ਪੜ੍ਹਾਉਂਦੀ ਹੈਗੀ।
ਅੱਛਾ ਜੀ। ਇਹ ਇਹ ਕਿਵੇਂ ਮੰਨਦੇ ਹੋ, ਦੇਖਦੇ ਹੋ ਵੀ ਪਿਛਲੇ ਜਨਮ ਦਾ ਕੋਈ?
ਜੇ ਉਹ ਉਹ ਅਸਲ 'ਚ ਵੀਰੇ ਪਤਾ ਗੱਲ, ਜਿਵੇਂ ਕੱਪੜੇ ਸਿਉਣ ਸਿੱਖ ਗਈ, ਬੁਣਨ ਸਿੱਖ ਗਈ, ਮੰਜੇ ਬੁਣਦੀ ਆ, ਇਹ ਸਾਰਾ ਪਿਛਲੇ ਜਨਮ ਵਾਲਾ ਹੀ ਇਹਦਾ। ਠੀਕ ਹੈ ਨਾ।
ਪਿਛਲੇ ਜਨਮ
ਇਹ ਜਿਹੜੇ ਤਰਕਸ਼ੀਲ ਕਹਿੰਦੇ ਨੇ ਕੁੜੀ ਬਿਮਾਰ ਹੁੰਦੀ ਹੈ ਜੀ, ਸੱਤ ਅੱਠ ਸਾਲਾਂ ਬਾਅਦ ਬਿਮਾਰੋਂ ਹਟ ਜਾਂਦੀ ਹੈ, ਇਹਦੀ ਉਮਰ ਅੱਜ ਤੇਰਾਂ ਸਾਲ ਆ ਜੀ।
ਤੇਰਾਂ ਸਾਲ ਦਾ।
ਠੀਕ ਹੈ ਨਾ, ਚੀਜ਼ਾਂ ਜ਼ਰੂਰ ਭੁੱਲ ਗਈ।
ਸੂਟ ਸੀਮ ਲੈਂਦੀ ਆ, ਮੰਜੇ ਬੁਣ ਲੈਂਦੀ ਆ।
ਇਹ ਆ ਮੰਜੇ ਆਪ ਬੁਣਦੀ ਆ, ਆਹ ਸੂਟ ਪਹਿਲਾਂ ਤਾਂ ਕੋਈ ਮਸ਼ੀਨ ਹੋਰ ਸੀ, ਫਿਰ ਮੇਰੇ ਨਾਲ ਲੜ ਕੇ ਹੁਣ ਨਵੀਂ ਮਸ਼ੀਨ ਦੁਬਾਰਾ ਫੇਰ ਲੈ ਕੇ ਆਈ ਆ ਜੀ। ਤੁਸੀਂ ਮੈਂ ਲੇਡੀਜ਼ ਕੱਪੜੇ ਤੁਸੀਂ ਨਾਮ ਉਹ ਦੇ ਦਿਓ, ਨਾਪ ਫੜਾ ਜਾਓ ਜੀ, ਇਹਨੇ ਨਾ ਸੁਣ ਸੀਨ ਸਿਉਂ ਕੇ ਦੇ ਦੇਣਾਗਾ, ਜਦੋਂ ਮਰਜ਼ੀ ਸਮਾ ਲਓ।
ਅੱਛਾ ਜੀ।
ਇਹ ਕਹਿੰਦੇ ਤਰਕਸ਼ੀਲ ਵਾਲੇ ਕਹਿੰਦੇ ਨੇ ਬਿਮਾਰ ਆ ਬੱਚਾ, ਬਿਮਾਰੀ ਹੁੰਦੀ ਆ, ਇਹ ਜਿਹੜਾ ਬਿਮਾਰ ਉਹ ਨਾ ਤਾਂ ਸੀ ਨਹੀਂ ਸਕਦਾ ਨਾ।
ਹੂੰ। ਬਿਲਕੁਲ
ਸਕੂਲ 'ਚ ਜਾ ਕੇ ਪੁੱਛ ਲਓ ਜੀ, ਇੰਨੀ ਸਾਊ ਆ ਗਈ, ਇੰਨੀ ਸਿਆਣੀ ਆ ਗਈ, ਸਕੂਲ 'ਚ ਇੱਕ ਦਿਨ ਤਾਂ ਲਾਂਭਾ ਨਹੀਂ ਆਇਆ ਜੀ।
ਨਾ ਬਣੀ ਆ, ਬਿਲਕੁਲ। ਤਾਂ ਤੁਸੀਂ ਨੇ ਸਾਰੀ ਬਾਈ ਦੀ ਗੱਲਬਾਤ ਸੁਣੀ, ਸਟੋਰੀ ਸੁਣੀ ਤੁਸੀਂ ਨੇ ਸਾਰੀ, ਹੈ ਨਾ? ਗੁੜੀਆ ਕਹਿੰਦੀ ਵੀ ਮੈਨੂੰ ਹੁਣ ਥੋੜਾ ਕਿਵੇਂ ਮੈਂ ਵੱਡੀ ਹੁੰਦੀ ਜਾਂਦੀ ਆ, ਮੈਨੂੰ ਥੋੜਾ ਜਿਹਾ ਜਿਹੜੀ ਯਾਦਦਾਸ਼ਤ ਆ ਨਾ ਉਹ ਘੱਟ ਹੁੰਦੀ ਜਾਂਦੀ ਆ ਪਿਛਲੇ ਜਨਮ ਵਾਲੀ ਕਿਹੜੀ ਹੈਗੀ ਆ। ਇਹ ਹੋਰ ਵੀ ਮੈਂ ਇੱਕ ਕਰਿਆ ਸੀ, ਉਹ ਉਹਨਾਂ ਦੀ ਵੀ ਇਹੀ ਕਹਿਣਾ ਸੀ ਕਿ ਅਸੀਂ ਹੁਣ ਜਿਵੇਂ ਜਿਵੇਂ ਸਾਡੀ ਉਮਰ ਵੱਡੀ ਹੁੰਦੀ।
ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਦੇਖਿਆ ਕਿ ਲੜਕੀ ਦੱਸਦੀ ਏ ਕਿ ਮੇਰਾ ਦੂਸਰਾ ਜਨਮ ਏ, ਮੇਰਾ ਪਹਿਲਾ ਜਨਮ ਇੱਕ ਰਕਸ਼ਾ ਡਰਾਈਵਰ ਲਈ ਹੋਇਆ ਸੀ ਤੇ ਦੂਸਰਾ ਜਨਮ ਇੱਕ ਸਰਦਾਰ ਜੀ ਦੇ ਘਰ 'ਚ ਹੋਇਆ। ਉਹਨਾਂ ਨੇ ਕਿਹਾ ਕਿ ਪਹਿਲੇ ਜਨਮ ਦੇ ਵਿੱਚ ਜਿਹੜੀ ਘੜੀ ਇਹਨੇ ਰੱਖੀ ਸੀ, ਅੱਜ ਦੂਸਰੇ ਜਨਮ 'ਚ ਆ ਕੇ ਉਸ ਘੜੀ ਨੂੰ ਲੱਭਿਆ।
ਨਾਲ ਹੀ ਨਾਲ ਉਹਨੇ ਕਿਹਾ ਕਿ ਪਹਿਲੇ ਜਨਮ ਦੇ ਵਿੱਚ ਮੇਰੇ ਸਿਰ ਤੇ ਗਲਾਸ ਵੱਜਾ ਸੀ ਤੇ ਜਿਹਦਾ ਨਿਸ਼ਾਨ ਇਸ ਜਨਮ ਦੇ ਵਿੱਚ ਵੀ ਮੌਜੂਦ ਏ। ਉਸ ਨੂੰ ਆਪਣਾ ਪਿਛਲਾ ਜ- ਜਨਮ ਪੂਰੀ ਤਰ੍ਹਾਂ ਯਾਦ ਏ ਕਿ ਮੇਰੇ ਦੋਸਤ ਕਿਹੜੇ ਸਨ, ਮੇਰਾ ਸਕੂਲ ਕਿਹੜਾ ਸੀ ਤੇ ਮੈਂ ਕਿੱਥੇ ਪੜ੍ਹਦੀ ਸੀ, ਕਿੱਥੇ ਰਹਿੰਦੀ ਸੀ, ਸਭ ਗੱਲਾਂ ਯਾਦ ਨੇ। ਲੇਕਿਨ ਅਗਰ ਇਸਲਾਮ ਦੀ ਗੱਲ ਕਰੀਏ ਤੇ ਇਸਲਾਮ ਦੇ ਵਿੱਚ ਦੂਸਰੇ ਜਨਮ ਦੇ ਬਾਰੇ ਕੋਈ ਹਕੀਕਤ ਨਹੀਂ ਸਮਝਿਆ ਜਾਂਦਾ। ਇਸਲਾਮ 'ਚ ਸਮਝਿਆ ਜਾਂਦਾ ਹੈ ਕਿ ਦੂਸਰਾ ਜਨਮ ਮਰਨ ਤੋਂ ਬਾਅਦ ਨਹੀਂ ਹੋਏਗਾ। ਮਰਨ ਤੋਂ ਪਹਿਲੇ ਸਿਰਫ ਇੱਕ ਹੀ ਜਨਮ ਇਨਸਾਨ ਨੂੰ ਮਿਲਦਾ ਹੈ, ਉਹ ਹੈ ਮੌਜੂਦਾ ਜਨਮ। ਇਸ ਤੋਂ ਬਾਅਦ ਕੋਈ ਇਨਸਾਨ ਦਾ ਜਨਮ ਨਹੀਂ ਹੋਏਗਾ। ਲੇਕਿਨ ਸਿੱਖੀਜ਼ਮ ਦੇ ਵਿੱਚ ਕੀ ਇਸ ਦੇ ਬਾਰੇ ਕਿਹਾ ਜਾਂਦਾ ਹੈ ਕਿ ਦੂਸਰਾ ਜਨਮ ਹੋਏਗਾ ਜਾਂ ਨਹੀਂ ਹੋਏਗਾ? ਕਿਉਂਕਿ ਮੈਂ ਦੇਖਿਆ ਕਿ ਹਿੰਦੂ ਮਜ਼ਹਬ 'ਚ ਕਹਿੰਦੇ ਨੇ ਕਿ ਇਨਸਾਨ ਦੇ ਸੱਤ ਜਨਮ ਹੋਣਗੇ, ਤੇ ਸਿੱਖ ਮਜ਼ਹਬ ਦੇ ਵਿੱਚ ਇਸ ਦੀ ਕੀ ਆਈਡੀਓਲੋਜੀ ਹੈ, ਸਿੱਖ ਮਜ਼ਹਬ ਇਸ ਦੇ ਬਾਰੇ ਕੀ ਕਹਿੰਦਾ ਹੈ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।